ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Guardian news ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। ਮੈਂ ਪ੍ਰਦੀਪ ਧੀਮਾਨ
ਤੇ ਮੈਂ ਸਰਬਜੀਤ ਸਿੰਘ।
ਤੇ ਅੱਜ ਆਪਾਂ ਗੱਲ ਕਰਾਂਗੇ Loksabhaelection ਦੋ ਹਜ਼ਾਰ ਚੌਵੀ ਦੀ ਹੌਟ ਸੀਟ ਪਟਿਆਲਾ ਬਾਰੇ। ਪਟਿਆਲਾ ਦੇ ਵਿੱਚ ਅਗਰ ਕੈਂਡੀਡੇਟਸ ਦੀ ਗੱਲ ਕਰੀਏ ਤਾਂ ਸਰਬਜੀਤ ਜੀ, ਕੌਣ-ਕੌਣ ਕੈਂਡੀਡੇਟਸ ਨੇ?
ਪਰ ਪ੍ਰਦੀਪ ਜੀ, ਪਟਿਆਲਾ ਜਿਹੜੀ ਲੋਕ ਸਭਾ ਸੀਟ ਤੋਂ ਹੈਗੇ ਜੀ, ਚਾਰ ਉਮੀਦਵਾਰ ਐਲਾਨੇ ਜਾ ਚੁੱਕੇ ਹੋਏ ਨੇ, ਜਿਨ੍ਹਾਂ 'ਚ ਮਹਾਰਾਣੀ ਪ੍ਰਨੀਤ ਕੌਰ, ਧਰਮਵੀਰ ਗਾਂਧੀ ਤੇ ਆਪਣਾ ਡਾਕਟਰ ਬਲਬੀਰ ਸਿੰਘ ਤੇ ਇਧਰੋਂ ਜ਼ੀਰਕਪੁਰ ਤੋਂ ਐਨ ਕੇ ਸ਼ਰਮਾ, ਜੋ ਬਹੁਤ ਪੱਕੇ ਖੁੰਡ ਨੇ ਇੱਥੇ ਦੇ, ਉਹ ਐਲਾਨੇ ਗਏ ਨੇ ਅਕਾਲੀ ਦਲ ਵੱਲੋਂ।
ਜੀ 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 ਜੀ। ਜੀ ਬਿਲਕੁਲ।
ਹੁਣ ਦੇਖਣਾ ਇਹੀ ਹੈ ਕਿ ਇਹ ਚਾਰਾਂ ਦੀ ਜਿਹੜੀ ਰਾਹ ਹੈਗੀ ਹੈ, ਇਹ ਬੜੀ ਕੰਡਿਆਂ ਨਾਲ ਭਰੀ ਹੋਈ ਰਾਹ ਹੈ।
ਹੂੰ
ਖੈਰ, ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਹੈਗੀ ਹੈ ਤੇ ਉਹਨਾਂ ਦੇ ਡਾਕਟਰ ਬਲਬੀਰ ਸਿੱਧੂ ਦੇ ਕੰਮ ਲਈ ਅਸੀਂ ਗਿਣਾ ਸਕਦੇ ਹਾਂ। ਬਾਕੀ ਜਿਨ੍ਹਾਂ ਨੇ ਪਿਛਲੇ ਕੰਮ ਕੀਤੇ ਨੇ, ਇਹ ਬੜਾ ਸੋਚਣ ਵਾਲੀ ਗੱਲ ਹੋਏਗੀ ਕਿ ਕੁਝ ਹੇਰ ਫੇਰ ਬਦਲ ਵੀ ਹੋਏ ਨੇ ਪਾਰਟੀਆਂ ਦੇ।
ਬਿਲਕੁਲ। ਤੁਸੀਂ ਤੁਸੀਂ ਕੰਡਿਆਂ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਕੰਡੇ ਆਪਾਂ ਨੂੰ ਇਸ ਵਾਰੀ ਇਲੈਕਸ਼ਨ ਦੇ ਵਿੱਚ ਵੇਖਣ ਨੂੰ ਮਿਲਣ ਵਾਲੇ ਨੇ ਜੋ ਇਹਨਾਂ ਜੋ ਉਮੀਦਵਾਰ ਨੇ ਉਹਨਾਂ ਦੇ ਰਾਹ ਵਿੱਚ ਪਏ ਹੋਣਗੇ?
ਦੇਖੋ ਜੀ, ਸਭ ਤੋਂ ਪਹਿਲਾ ਕੰਡਾ ਤਾਂ ਜੀ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਇਸ ਵਕਤ Punjab ਦਾ ਹੌਟ ਮੁੱਦਾ ਜਿਹੜਾ ਹੈਗਾ, ਉਹ ਹੈਗਾ ਫਿਰ ਤੋਂ ਕਿਸਾਨੀ ਅੰਦੋਲਨ।
ਜੀ।
ਤੇ ਮਹਾਰਾਣੀ ਪ੍ਰਨੀਤ ਕੌਰ ਨੇ ਕਾਂਗਰਸ ਦਾ ਪੱਲਾ ਛੱਡ ਕੇ ਬੀਜੇਪੀ ਦਾ ਪੱਲਾ ਪਕੜ ਲਿਆ।
ਜੀ।
ਉਹ ਹੁਣ ਜਿਹੜੀ ਟਾਈਮਿੰਗ ਬੀਜੇਪੀ ਦਾ ਪੱਲਾ ਪਕੜਨ ਦੀ ਹੈਗੀ ਹੈ, ਉਹਦੇ ਵਿੱਚ ਇੱਕ ਬਹੁਤ ਹੌਟ ਜਿਹੜਾ ਮੁੱਦਾ ਹੈ ਕਿਸਾਨਾਂ ਦਾ ਹੈਗਾ, ਜਿਹਨੂੰ ਹਾਲੇ ਤੱਕ ਰਾਣੀ ਜੀ ਮਹਾਰਾਣੀ ਸਾਹਿਬਾ ਕੋਲ ਕੋਈ ਉਸ ਕਿਸਾਨਾਂ ਨਾਲ ਕੋਈ ਵਾਰਤਾਲਾਪ ਇਸ ਤਰ੍ਹਾਂ ਦੀ ਨਹੀਂ ਹੋ ਪਾ ਰਹੀ, ਤੇ ਉਹ ਇੱਕ ਬੜਾ ਵੱਡਾ ਉਹਨਾਂ ਲਈ ਜਿਹੜਾ ਗੈਪ ਬਣਦਾ ਬਣਨਾ ਸ਼ੁਰੂ ਹੋ ਚੁੱਕਿਆ ਹੋਇਆ, ਕਿਉਂਕਿ ਕੈਂਪੇਨ ਵੀ ਕਰਨਾ ਹੈ, ਪਿੰਡਾਂ 'ਚ ਵੀ ਜਾਣਾ ਹੈ, ਔਰ ਪਿੰਡਾਂ ਵਿੱਚ ਜਾਣਾ ਵੀ ਉਹਨਾਂ ਕਿਸਾਨਾਂ ਕੋਲ ਹੀ ਹੈ।
ਹੂੰ ਜੀ। ਹੂੰ ਜੀ।
ਤੇ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਮਹਾਰਾਣੀ ਪ੍ਰਨੀਤ ਕੌਰ ਹੁਣ ਕਿੰਨਾ ਕੁ ਖਰੇ ਉਤਰਦੇ ਨੇ ਇਸ ਚੀਜ਼ ਨੂੰ।
ਰਿਕਾਰਡ ਕੀ ਕਹਿੰਦੇ ਨੇ ਸਰਬਜੀਤ ਜੀ, ਅਗਰ ਪਿਛਲੇ ਕਾਰਜਕਾਲ ਦੀ ਗੱਲ ਕਰੀਏ ਜਾਂ ਉਸ ਤੋਂ ਬਾਅਦ ਦਾ ਸਮਾਂ, ਜੋ ਹੁਣ ਦੇ ਟਾਈਮ ਦੇ ਵਿਚਕਾਰ ਦਾ ਸਮਾਂ, ਇਸ ਸਮੇਂ ਦੀ ਗੱਲ ਕਰੀਏ, ਰਿਕਾਰਡ ਕੀ ਕਹਿੰਦੇ ਆ, ਕਿਸਾਨਾਂ ਨਾਲ ਕਿਹੋ ਜਿਹੇ ਰਿਸ਼ਤੇ ਰਹੇ ਨੇ?
ਦੇਖੋ, ਰਿਕਾਰਡ ਇਹ ਕਹਿੰਦੇ ਨੇ, ਜਦੋਂ ਮਹਾਰਾਣੀ ਸਾਹਿਬਾ ਕਾਂਗਰਸ 'ਚ ਸੀਗੇ, ਉਹਨਾਂ ਦਾ ਰਿਕਾਰਡ ਬਿਲਕੁਲ ਉਦੋਂ ਵੀ ਉਹ ਸਾਇਲੈਂਟ ਹੀ ਰਹੇ ਨੇ।
ਜੀ।
ਜੋ ਵੀ ਸੀਗਾ, ਜੋ ਟਵੀਟ ਇੱਕ ਅੱਧਾ ਕਿਸੇ ਨੇ ਮਹਿਲ ਤੋਂ ਕਰ ਦੇਣਾ ਤੇ ਕੈਪਟਨ ਅਮਰਿੰਦਰ ਸਿੰਘ ਨੇ ਕਰ ਦੇਣਾ।
ਇਹ ਕਦੋਂ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਜੀ ਮੈਂ ਫਸਟ ਕਿਸਾਨੀ ਅੰਦੋਲਨ ਦੀ ਗੱਲ ਕਰਦਾ ਪਿਆ ਜੀ।
ਠੀਕ ਹੈ।
ਉਦੋਂ ਵੀ ਮਹਾਰਾਣੀ ਸਾਹਿਬਾ ਜੋ ਸੀ ਉਹ ਐਕਟਿਵ ਨਹੀਂ ਸੀਗੇ, ਜਾਂ ਜਾਂ ਤਾਂ ਉਦੋਂ ਉਹ ਜਿਹੜਾ ਗੈਪ ਸੀ ਮਹਾਰਾਣੀ ਸਾਹਿਬਾ ਗੈਪ ਪੂਰਾ ਕਰ ਸਕਦੀ ਸੀ ਕਿਸਾਨਾਂ ਨਾਲ, ਗੱਲਬਾਤ ਕਰ ਸਕਦੇ ਸੀਗੇ, ਤੇ ਉਹ ਅੱਜ ਕੰਮ ਆਂਦਾ।
ਹੂੰ ਗੱਲਬਾਤ ਕਰ ਸਕਦੇ ਸੀਗੇ ਜੀ। ਹੂੰ
ਇਹ ਫੈਕਟਰ ਬੜਾ ਵੱਡਾ ਇੱਕ ਫੈਕਟਰ ਉਹਨਾਂ ਦੀ ਰਾਜਨੀਤੀ ਦੇ ਕਰੀਅਰ ਦੇ ਵਿੱਚ ਇੱਕ ਇਹ ਬਹੁਤ ਵੱਡਾ ਗੈਪ ਮਹਿਸੂਸ ਹੋ ਰਿਹਾ,
ਇਹ ਫਲਾਅ ਹੋਏਗਾ, ਡਰਾਬੈਕ ਹੋਏਗਾ।
ਡਰਾਬੈਕ ਹੋਏਗਾ ਜੀ, ਪੱਕੀ ਗੱਲ ਹੈ ਜੀ।
ਠੀਕ ਹੈ
ਬਾਕੀ ਰਹੀ ਗੱਲ ਡਾਕਟਰ ਬਲਬੀਰ ਸਿੰਘ, ਜੋ ਹੈਲਥ ਮਿਨਿਸਟਰ ਵੀ ਹੈਗੇ ਨੇ Punjab ਦੇ, ਤੇ ਦੇਖੋ ਮੁਹੱਲਾ ਕਲੀਨਿਕ ਦੀ ਗੱਲ ਲਿੱਤਾ ਜਾਵੇ, ਫ੍ਰੀ ਦਵਾਈਆਂ ਦੀ ਗੱਲ ਕੀਤੀ ਜਾਵੇ, ਕੁਝ ਯੋਜਨਾਵਾਂ ਜਿਹੜੀਆਂ ਸਟੇਟ ਗਵਰਨਮੈਂਟ ਨੇ, Punjab ਦੀਆਂ ਮੌਜੂਦਾ ਸਰਕਾਰ ਨੇ ਸ਼ੁਰੂ ਕੀਤੀਆਂ ਨੇ, ਉਹ ਇੱਕ ਗੁੱਡ ਫੀਲ ਫੈਕਟਰ ਹੈਗਾ।
ਜੀ। ਤਾਂ ਉਹਨਾਂ ਲਈ ਇਹ ਬੈਟਰ ਹੋਏਗਾ। ਇੱਕ ਤਾਂ ਉਹਨਾਂ ਦੀ ਸਰਕਾਰ Punjab ਦੇ ਵਿੱਚ ਹੈ, ਦੂਜਾ ਉਹ ਇਸ ਵੇਲੇ ਕਾਬਜ਼ ਵੀ ਨੇ ਇੱਕ ਅਹੁਦੇ ਤੇ,
ਐਗਜ਼ੈਕਟਲੀ ਜੀ, ਉਹਨਾਂ ਦੇ ਕਰੰਟ ਕੰਮ ਤੁਸੀਂ ਗਿਣਾ ਸਕਦੇ ਹੋ, ਇਸ ਕਰਕੇ ਉਹ ਇੱਕ ਬੜਾ ਵੱਡੀ ਛਾਪ ਰਹੇਗੀ ਉਹਨਾਂ ਦੀ।
ਹੂੰ ਯਾਨੀ ਲੋਕਾਂ ਨੂੰ ਅਟਰੈਕਟ ਕਰਨ ਦੇ ਵਿੱਚ ਸਫਲ ਹੋਣਗੇ ਕਿ ਮੈਂ ਸਾਡੀ ਗਵਰਨਮੈਂਟ ਆਹ ਆਹ ਕੁਝ ਕਰ ਚੁੱਕੀ ਹੈ, ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਅੱਗੇ ਅਸੀਂ ਆਹ ਕੰਮ ਕਰਾਂਗੇ।
ਦੇਖੋ ਜੀ, ਲੋਕਾਂ ਨੂੰ ਕਿੰਨਾ ਕੁ ਅਟਰੈਕਟ ਕਰਦੇ ਹੈ ਔਰ ਲੋਕੀ ਕਿੰਨੇ ਕੁ ਅਟਰੈਕਟ ਹੁੰਦੇ ਆ ਮੌਜੂਦਾ ਸਰਕਾਰ ਦੇ ਮੌਜੂਦਾ ਇਸ ਮੰਤਰੀ ਤੋਂ ਵੀ, ਉਹ ਵੀ ਇੱਕ ਫੈਕਟਰ ਰਹੇਗਾ, ਕਿਉਂਕਿ ਲੋਕਾਂ ਦੀ ਨਬਜ਼ ਪਕੜਨੀ ਬਹੁਤ ਮੁਸ਼ਕਿਲ ਹੋਈ ਹੋਈ ਹੈ।
ਹੂੰ
ਇਹ Punjab ਹੈ।
ਕੋਸ਼ਿਸ਼ ਤਾਂ ਦੋ ਹਜ਼ਾਰ ਸਤਾਰਾਂ ਤੋਂ ਕਰ ਰਹੇ ਨੇ।
ਨਹੀਂ, ਕਰ ਤਾਂ ਰਹੇ ਨੇ ਜੀ। ਦੇਖੋ, ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਲੋਕੀ ਸਹੀ ਵੀ ਇਹਨਾਂ ਨੂੰ ਇਹਨਾਂ ਦੀ ਨਬਜ਼ ਪਕੜ ਵੀ ਸਕਣਗੇ ਕਿ ਨਹੀਂ ਪਕੜ ਸਕਣਗੇ। ਲੋਕੀ ਵੀ ਇਹ ਤਾਂ ਪਕੜਨ ਪਾਣਗੇ ਕਿੰਨਾ ਕੁ, ਉਹ ਬਾਅਦ ਹੀ ਦੇਖਿਆ ਜਾਏਗਾ, ਰਿਜ਼ਲਟ ਦੱਸਣਗੇ।
ਜੀ ਜੀ।
ਹੁਣ ਲੋਕਾਂ ਨੂੰ ਅੱਗੇ ਕੀ ਇਹ ਪੇਸ਼ ਕਰਦੇ ਨੇ, ਪੈਕੇਜ ਕੀ ਦਿੰਦੇ ਹੈ ਮੌਜੂਦਾ ਸਰਕਾਰ, ਅਗਰ ਐਮਪੀ ਇਹਨਾਂ ਦਾ ਬਣਦਾ ਹੈ, ਉਹ ਚੀਜ਼ ਬੜੀ ਇੱਕ ਦੇਖਣ ਵਾਲੀ ਹੋਏਗੀ।
ਹੂੰ ਠੀਕ ਹੈ।
ਹਾਂਜੀ।
ਔਰ ਸਭ ਤੋਂ ਵੱਡੀ ਗੱਲ ਕਰੀਏ, ਆਮ ਆਦਮੀ ਪਾਰਟੀ ਤੋਂ ਹੀ ਅਲੱਗ ਪਾਰਟੀ ਬਣਾ ਕੇ ਪਹਿਲਾਂ ਵੱਖ ਹੋਏ ਡਾਕਟਰ ਧਰਮਵੀਰ ਗਾਂਧੀ ਤੇ ਹੁਣ ਉਸ ਸਟੈਂਡ ਤੋਂ ਵੀ ਹਿੱਲ ਚੁੱਕੇ ਔਰ ਕਾਂਗਰਸ ਦੇ ਵਿੱਚ ਆ ਚੁੱਕੇ ਡਾਕਟਰ ਧਰਮਵੀਰ ਗਾਂਧੀ ਦੀ।
ਡਾਕਟਰ ਧਰਮਵੀਰ ਗਾਂਧੀ ਦਾ ਦੇਖੋ ਪ੍ਰਦੀਪ ਜੀ, ਮੈਂ ਇੱਕ ਗੱਲ ਕਰਾਂਗਾ ਕਿ ਡਾਕਟਰ ਗਾਂਧੀ ਦਾ ਹਾਲੀ ਤੱਕ ਕੋਈ ਹਿਸਟਰੀ ਪੋਲੀਟੀਕਲ ਨਹੀਂ ਹੈ ਜੀ ਇਹੋ ਜਿਹੀ ਹੈਗੀ।
ਪਰ ਬਿਆਨ ਤਾਂ ਉਹ ਬਹੁਤ ਦਿੰਦੇ ਰਹਿੰਦੇ ਸੀ।
ਬਿਆਨਾਂ ਦੀ ਰਾਜਨੀਤੀ ਹੈ ਜੀ ਫਿਰ ਉਹ, ਮਤਲਬ ਲੋਕਾਂ ਦੇ ਕੰਮਾਂ ਦੀ ਰਾਜਨੀਤੀ ਤਾਂ ਨਹੀਂ ਹੋਈ ਨਾ ਜੀ, ਜਿੱਥੇ ਲੋਕੀ ਉਹਨਾਂ ਤੇ ਭਰੋਸਾ ਜਤਾਉਣ।
ਹੂੰ ਹੂੰ
ਭਰੋਸੇ ਦੀ ਰਾਜਨੀਤੀ ਉਹ ਹੋਈ ਕਿ ਹਾਂਜੀ ਕਿਸੇ ਦੇ ਕੰਮ ਕਰਵਾਏ ਜਾਂ ਕਦੀ ਮੰਤਰੀ ਮੰਡਲ 'ਚ ਰਹੇ ਕਿਸੇ ਸਰਕਾਰ ਵਿੱਚ। ਇਹ ਜਿਹੜੀ ਸਵਿਚ ਓਵਰ ਦੀ ਰਾਜਨੀਤੀ ਹੈ ਨਾ ਜੀ, ਇਹ ਇਸ ਟਾਈਮ ਸਿਰ ਤੇ ਇਲੈਕਸ਼ਨ ਹੋਣ, ਇਹ ਬਹੁਤ ਜ਼ਿਆਦਾ ਬੈਡ ਇੰਪੈਕਟ ਪਾਉਂਦੀ ਹੈ। ਰਹੀ ਡਾਕਟਰ ਗਾਂਧੀ ਦਾ ਬੈਕਗਰਾਉਂਡ ਦੀ, ਉਹ ਸਭ ਨੂੰ ਪਤਾ ਹੀ ਹੈਗਾ ਕਿ ਆਮ ਆਦਮੀ ਪਾਰਟੀ ਤੋਂ ਕਾਂਗਰਸ ਵਿੱਚ ਆਏ ਸੀਗੇ। ਫੈਕਟਰ ਇੱਕ ਹੋਰ ਬੜਾ ਵੱਡਾ ਇਹਦੇ 'ਚ ਕੰਮ ਜਿਹੜਾ ਮੈਨੂੰ ਜੋ ਲੱਗਦਾ ਹੈ ਕਿ ਡਾਕ ਕੀ ਪੁਰਾਣੇ ਕਾਂਗਰਸੀ ਵਰਕਰ ਡਾਕਟਰ ਗਾਂਧੀ ਨੂੰ ਐਕਸੈਪਟ ਕਰਨਗੇ ਇਹ?
ਜੀ ਹੂੰ ਇਹ ਇਹ ਰੌਲਾ ਪੈ ਰਿਹਾ। ਮੈਂ ਤੁਹਾਨੂੰ ਦੱਸਦਾ ਕਿ ਰਾਜਪੁਰਾ ਦੇ ਵਿੱਚ ਬੀਤੇ ਦਿਨ ਜੋ ਐਕਸ ਐਮਐਲਏ ਹਰਦਿਆਲ ਸਿੰਘ ਕੰਬੋਜ ਨੇ, ਉਹਨਾਂ ਨੇ ਇੱਕ ਮੀਟਿੰਗ ਕੀਤੀ ਔਰ ਡਾਕਟਰ ਧਰਮਵੀਰ ਗਾਂਧੀ ਨੇ ਕੋਈ ਗੱਲ ਕਹੀ ਹੋਣੀ ਆ ਕਿ ਮੈਂ ਕਿਸੇ ਵਰਕਰ ਤੇ ਨਹੀਂ ਜਾਣਾ, ਕਿਸੇ ਨੂੰ ਪੁਲਿਸ ਥਾਣੇ 'ਚੋਂ ਜੇ ਕੋਈ ਵਰਕਰ ਮੈਨੂੰ ਫੋਨ ਕਰਦਾ ਮੈਂ ਤਾਂ ਵੀ ਨਹੀਂ ਜਾਣਾ, ਕੋਈ ਵਿਆਹ ਤੇ ਬੁਲਾਏਗਾ ਮੈਂ ਜਾਣਾ ਨਹੀਂ, ਕੋਈ ਮਰਗ ਹੁੰਦੀ ਹੈ ਮੈਂ ਜਾਣਾ ਨਹੀਂ।
ਹਾਂਜੀ।
ਅਜਿਹੇ 'ਚ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਦੇਖਣ ਨੂੰ ਮਿਲ ਰਿਹਾ ਔਰ ਵੀਹ ਤਰੀਕ ਦਾ ਸਮਾਂ ਜੋ ਹੈ ਹਰਦਿਆਲ ਸਿੰਘ ਕੰਬੋਜ ਨੇ ਦਿੱਤਾ ਕਿ ਅਸੀਂ ਇੱਕ ਮੀਟਿੰਗ ਕਰਨੀ ਆ, ਜੋ ਪੁਰਾਣੇ ਟਕਸਾਲੀ ਵਰਕਰ ਆ ਉਹ ਸਾਰੇ ਮੀਟਿੰਗ 'ਚ ਆਉਣਗੇ ਤੇ ਕੋਸ਼ਿਸ਼ ਕਰਨੀ ਆ ਕਿ ਡਾਕਟਰ ਧਰਮਵੀਰ ਗਾਂਧੀ ਦਾ ਪੁਰਜ਼ੋਰ ਵਿਰੋਧ ਕਰੀਏ, ਸਾਨੂੰ ਇਹ ਸ਼ਖਸ ਲੋਕ ਸਭਾ ਸੀਟ ਦੇ ਲਈ ਨਹੀਂ ਚਾਹੀਦਾ।
ਹੂੰ ਹੂੰ ਦੇਖੋ ਜੀ, ਇਹ ਤਾਂ ਫਿਰ ਡਾਕਟਰ ਧਰਮਵੀਰ ਗਾਂਧੀ ਨੇ ਇੱਕ ਟਰਮਸ ਐਂਡ ਕੰਡੀਸ਼ਨਸ ਵਾਲੀ ਆਪਣੀ ਰਾਜਨੀਤੀ ਡਿਕਲੇਅਰ ਕਰ ਦਿੱਤੀ ਕਿ ਮੈਂ ਕੀ ਕਰਨਾ, ਮੈਂ ਕੀ ਨਹੀਂ ਕਰਨਾ।
ਪਰ ਕੀ ਇੰਨਾ ਇੰਨੀ ਸਖਤੀ ਚੱਲਦੀ ਹੈ ਇੱਕ ਪਾਰਟੀ ਦੇ ਵਿੱਚ ਜਦ ਤੁਸੀਂ ਜਾਂਦੇ ਹੋ ਔਰ ਜਾਂਦੇ ਸਾਰ ਹੀ ਤੁਸੀਂ ਇਹ ਕਹਿ ਦੋ ਕਿ ਮੈਂ ਤਾਂ ਵਰਕਰਾਂ ਦੀ ਸੁਣਨੀ ਹੋ ਨਹੀਂ?
ਜੇ ਪ੍ਰਦੀਪ ਜੀ ਦੇਖੋ, ਇਹ ਜਿਹੜੀ ਟਰਮਸ ਐਂਡ ਕੰਡੀਸ਼ਨ ਉਹਨਾਂ ਨੇ ਰੱਖ ਦਿੱਤੀਆਂ ਨੇ ਨਾ, ਉਹ ਇੱਕ ਤਰ੍ਹਾਂ ਉਹਨਾਂ ਨੂੰ ਹੀ ਮੇਜਰ ਸੈਟਬੈਕ ਦੇਣਗੀਆਂ। ਕੰਮ ਤਾਂ ਲੋਕਾਂ ਦੇ ਹੀ ਨੇ, ਜਨਤਾ ਦੇ ਕੰਮ ਕਰਾਣੇ ਨੇ, ਨਹੀਂ ਤਾਂ ਫਿਰ ਉਹਨਾਂ ਨੇ ਕਰਨੇ ਕਿਹਦੇ ਕੰਮ ਨੇ?
ਹੂੰ
ਇੰਡਸਟਰੀਲਿਸਟਾਂ ਦੇ ਕਰਨੇ ਨੇ ਜਾਂ ਕਿਸੇ ਹੋਰ ਕੋਈ ਪਲੈਨਟ ਤੋਂ ਕੋਈ ਹੋਰ ਬੰਦਿਆਂ ਦੇ ਕੰਮ ਕਰਨੇ ਨੇ?
ਜੀ।
ਤੁਹਾਡੀ ਜਨਤਾ ਜਿਹਨਾਂ ਨੇ ਤੁਹਾਨੂੰ ਵੋਟ ਪਾਣੀ, ਉਹਨਾਂ ਨੇ ਕੰਮ ਵੀ ਤੁਹਾਡੇ ਤੋਂ ਹੀ ਲੈਣੇ ਨੇ।
ਜਨਤਾ 'ਚ ਵਰਕਰ ਵੀ ਆਉਂਦੇ ਨੇ, ਵਿਰੋਧੀ ਪਾਰਟੀ ਦੇ ਲੋਕ ਵੀ ਜਨਤਾ 'ਚ ਹੀ ਆਉਂਦੇ ਨੇ।
ਸਾਰੇ ਆਉਂਦੇ ਨੇ ਜੀ, ਸਾਰੇ ਆਉਂਦੇ। ਹਲਕਾ ਮੀਨਸ ਜਾਂ ਕਨਸਟੀਟੂਐਂਸੀ ਮੀਨਸ ਇੱਕ ਬਹੁਤ ਵੱਡਾ ਏਰੀਆ ਹੋ ਜਾਂਦਾ ਹੈ।
ਜੀ।
ਹਰ ਇੱਕ ਲੋਕਾਂ ਦੇ ਦੁੱਖ ਸੁੱਖ 'ਚ ਖੜਨਾ ਵੀ ਪੈਂਦਾ ਹੈ, ਰਾਤ ਬਰਾਤੇ ਖੜਨਾ ਵੀ ਪੈਂਦਾ ਹੈ। ਇਹ ਨਹੀਂ ਹੈ ਕਿ ਤੁਸੀਂ ਆਪਣੇ ਟਰਮਸ ਐਂਡ ਕੰਡੀਸ਼ਨਸ ਇਸ ਤਰ੍ਹਾਂ ਡਿਕਟੇਟ ਕਰ ਦਿਓ। ਡਿਕਟੇਟਰਸ਼ਿਪ ਤਾਂ ਕਦੀ ਚੱਲ ਹੀ ਨਹੀਂ ਸਕਦੀ, ਪਹਿਲੀ ਗੱਲ ਤਾਂ ਇਹ ਹੈ ਜੀ।
ਜੀ।
ਤੇ ਧਰਮਵੀਰ ਗਾਂਧੀ ਦੀ ਸਿਆਸਤ ਜਿਹੜੀ ਹੈਗੀ ਹੈ, ਮੈਨੂੰ ਲੱਗਦਾ ਨਹੀਂ ਕਿ ਉਹ ਸਿਆਸਤ ਜਨਤਾ ਨਾਲ ਕਨੈਕਟ ਕਰਨ ਦੀ ਹੈ।
ਤੇ ਹਾਈ ਜੋ ਹਾਈ ਕਮਾਂਡ ਆ, ਉਹਨੂੰ ਵਿਚਾਰ ਕਰਨਾ ਚਾਹੀਦਾ ਡਾਕਟਰ ਧਰਮਵੀਰ ਗਾਂਧੀ ਤੇ।
ਮੈਨੂੰ ਤਾਂ ਇਹ ਲੱਗਦਾ ਜੀ ਹਾਈ ਕਮਾਂਡ ਨੇ ਤਾਂ ਸਿਰਫ ਹਾਲੀ ਟਰਾਇਲ ਵਾਸਤੇ ਗਾਂਧੀ ਸਾਹਿਬ ਨੂੰ ਉਤਾਰਿਆ ਇੱਥੇ, ਕਿ ਸ਼ਾਇਦ ਅਗਰ ਸੀਟ ਕੱਢ ਜਾਣ ਤੇ ਇਹਨਾਂ ਨੂੰ ਪੋਲਿਸ਼ ਕੀਤਾ ਜਾਏਗਾ ਜਾਂ ਕੁਝ ਇਹਨਾਂ ਚੋਂ ਨਿਕਲੇ ਅੱਛਾ।
ਹੂੰ ਜੀ।
ਪਰ ਜੋ ਉਹਨਾਂ ਦੀ ਸ਼ਬਦਾਵਲੀ ਹੈ ਜਨਤਾ ਵਾਸਤੇ ਕਿ ਮੈਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਉਹ ਹਾਲੀ ਨਹੀਂ ਸ਼ੋਭਾ ਦਿੰਦੀ ਸੀ, ਕਿਉਂਕਿ ਉਹਨਾਂ ਦਾ ਪਹਿਲਾ ਟਰਮ ਹੈ।
ਜੀ।
ਉਹ ਉਹ ਇਲੈਕਸ਼ਨ, ਉਹ ਐਮਪੀ ਦਾ ਇਲੈਕਸ਼ਨ ਲੜਦੇ ਪਏ ਨੇ।
ਹੂੰ
ਹੁਣ ਮਿਊਨਿਸਪਲ ਕੌਂਸਲਰ ਦਾ ਵੀ ਇਲੈਕਸ਼ਨ ਕੋਈ ਲੜਦਾ ਹੈ, ਐਮਸੀ ਦਾ, ਤੇ ਉਹ ਵੀ ਜਨਤਾ ਦੇ ਕੰਮਾਂ ਵਾਸਤੇ ਹੀ ਲੜਦਾ।
ਜੀ।
ਉਹ ਇਹ ਨਹੀਂ ਕਹਿੰਦਾ ਜੀ ਮੈਂ ਨਾਲੀਆਂ ਨਹੀਂ ਪਵਾਉਣੀਆਂ ਜਾਂ ਸੜਕਾਂ ਨਹੀਂ ਬਣਵਾਉਣੀਆਂ ਜਾਂ ਮੈਂ ਤੁਹਾਡੇ ਕੰਮ ਨਹੀਂ ਕਰਵਾਉਣੇ। ਇਹ ਤਾਂ ਨੈਗੇਟਿਵ ਥਿੰਕਿੰਗ ਹੈ।
ਹੂੰ ਜੀ।
ਫਿਰ ਹਾਲੀ ਦੇਖਦੇ ਹਾਂ ਫਿਊਚਰ ਕੀ ਕਹਿੰਦਾ, ਕਿ ਹਾਲੀ ਹੋਰ ਵੀ ਬਿਆਨ ਆਣੇ ਨੇ ਧਰਮਵੀਰ ਗਾਂਧੀ ਦੇ।
ਹੂੰ
ਤੇ ਮੇਨ ਫੋਕਸ ਤਾਂ ਦੇਖੋ ਜੀ ਸਿੱਧਾ ਹੈਗਾ ਮਹਾਰਾਣੀ ਪ੍ਰਨੀਤ ਕੌਰ, ਡਾਕਟਰ ਬਲਬੀਰ ਸਿੰਘ ਤੇ ਐਨ ਕੇ ਸ਼ਰਮਾ ਦੀ ਨੱਕੋ ਨੱਕ ਟੱਕਰ ਹੈ ਇਸ ਵਾਰ।
ਹੂੰ ਆਪਾਂ ਐਨ ਕੇ ਸ਼ਰਮਾ ਤੇ ਵੀ ਆ ਜਾਂਦੇ ਹਾਂ।
ਹਾਂਜੀ,
ਦੋ ਵਾਰ ਦੇ ਉਹ ਵਿਧਾਇਕ ਰਹਿ ਚੁੱਕੇ ਨੇ, ਇਸ ਤੋਂ ਇਲਾਵਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਵੀ ਉਹ ਰਹਿ ਚੁੱਕੇ ਨੇ ਔਰ ਮੋਹਾਲੀ ਦੇ ਵਿੱਚ ਵੀ ਉਹਨਾਂ ਕੋਲੇ ਇੱਕ ਬਹੁਤ ਵੱਡਾ ਅਹੁਦਾ ਸੀ।
ਪਲੈਨਿੰਗ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਨੇ।
ਜੀ। ਤਾਂ ਅਜਿਹੇ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇਕਨੋਮਿਕਲੀ ਬਹੁਤ ਸਟਰੋਂਗ ਬਣਾਇਆ, ਕਿਉਂਕਿ ਜ਼ੀਰਕਪੁਰ ਹੈ ਜਾਂ ਡੇਰਾ ਬੱਸੀ ਹੈ, ਇਹਨੂੰ ਇਕਨੋਮਿਕਲ ਹੱਬ ਕਿਹਾ ਜਾਂਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਅਜਿਹੇ ਵਿੱਚ ਉਹਨਾਂ ਨੂੰ ਟਿਕਟ ਦਾ ਐਲਾਨ ਕਰ ਦਿੱਤਾ ਗਿਆ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ, ਪਰ ਕੀ ਟੱਕਰ ਦੇ ਵਿੱਚ ਉਹ ਸਾਬਿਤ ਕਰ ਪਾਉਣਗੇ ਆਪਣੀ ਜੋ ਉਮੀਦਵਾਰੀ ਹੈ?
ਪ੍ਰਦੀਪ ਜੀ ਦੇਖੋ, ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਦੀਆਂ ਗੱਲਾਂ ਹੋਰ ਸੀਗੀ।
ਹੂੰ
ਐਨ ਕੇ ਸ਼ਰਮਾ ਇੱਥੋਂ ਦੋ ਵਾਰੀ ਐਮ ਐਲ ਏ ਰਹੇ ਨੇ। ਜੋ ਜ਼ੀਰਕਪੁਰ ਦਾ ਇਸ ਵਕਤ ਹਾਲ ਹੈ ਸਾਡੇ, ਤੁਸੀਂ ਦੇਖ ਹੀ ਸਕ ਦੇਖ ਹੀ ਸਕਦੇ ਹੋ, ਅਨਪਲੈਨਡ ਹੈ ਟੋਟਲੀ, ਕਿਧਰੇ ਵੀ ਕੁਝ ਪਲੈਨਿੰਗ ਦੇ ਨਾਲ ਹੋਇਆ ਹੀ ਨਹੀਂ ਹੋਇਆ।
ਜੀ ਹੂੰ
ਇਹ ਚੀਜ਼ ਬਹੁਤ ਫੈਕਟਰ ਕਰੇਗੀ, ਕਿਉਂਕਿ ਹੁਣ ਇਹ ਲੋਕਾਂ ਨੂੰ ਚੀਜ਼ ਦਸ ਸਾਲ ਪਹਿਲੇ ਇੰਨੀ ਇਹ ਚੀਜ਼ ਨਹੀਂ ਮਹਿਸੂਸ ਹੁੰਦੀ ਸੀ, ਟ੍ਰੈਫਿਕ ਜਾਮ ਇਹ ਉਹ ਹਰ ਚੀਜ਼ਾਂ ਸੀਗੀਆਂ। ਹੁਣ ਇਹ ਚੀਜ਼ਾਂ ਸਿਰ ਤੋਂ ਪਾਰ ਹੋ ਚੁੱਕੀਆਂ ਲੋਕਾਂ ਦੇ, ਇੱਕ ਆਮ ਜਨਤਾ ਵਾਸਤੇ ਵੀ।
ਜੀ।
ਤੇ ਇਹ ਅਗਰ ਦਸ ਸਾਲ ਪਹਿਲੇ ਚੰਗੀ ਤਰ੍ਹਾਂ ਪਲੈਨਿੰਗ ਨਾਲ ਬਣਾਇਆ ਗਿਆ ਹੁੰਦਾ, ਜਿਸ ਤਰ੍ਹਾਂ ਮੁੱਲਾਂਪੁਰ ਬਣਾਇਆ ਗਿਆ, ਇਹ ਜਿਹੜੀਆਂ ਕੁਝ ਚੀਜ਼ਾਂ ਨੇ ਐਨ ਕੇ ਸ਼ਰਮਾ ਨੂੰ ਇੱਕ ਬੈਡ ਇੰਪੈਕਟ ਦੇਣਗੀਆਂ, ਬੈਡ ਇੰਪੈਕਟ ਦੇਣਗੀਆਂ ਜੀ।
ਹੂੰ ਬੈਡ ਇੰਪੈਕਟ ਦੇਣਗੇ।
ਪਹਿਲੇ ਦੇਖੋ ਸ਼ਹਿਰ ਘੱਟ ਵਸਿਆ ਸੀ, ਪਿੰਡ ਜ਼ਿਆਦਾ ਸੀਗੇ। ਹੁਣ ਸ਼ਹਿਰ ਵਸੋਂ ਜ਼ਿਆਦਾ ਹੋ ਗਈ ਹੈ, ਤੇ ਹੁਣ ਸ਼ਹਿਰੀਆਂ ਜਿਹੜਾ ਸ਼ਹਿਰੀ ਵੋਟ ਹੈ ਉਹ ਹਰ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਹੀ ਐਨ ਕੇ ਸ਼ਰਮਾ ਨੂੰ ਪਏਗਾ। ਵੈਸੇ ਵੀ ਸੁਖਬੀਰ ਸਿੰਘ ਬਾਦਲ ਤੇ ਇੰਨਾ ਟਰਸਟ ਹੁਣ ਹੈ ਨਹੀਂ Punjab ਵਿੱਚ, ਕਿਉਂਕਿ Punjab ਬਚਾਓ ਯਾਤਰਾ ਤਾਂ ਹੀ ਕੱਢਣੀਆਂ ਪੈ ਰਹੀਆਂ ਨੇ, ਇਹ ਨਹੀਂ ਕੱਢਣੀਆਂ ਪੈ ਰਹੀਆਂ ਕਿ ਵੀ Punjab ਦੇ ਬੰਦੇ ਜਾਂ ਲੋਕ ਵੀ ਬਚਾਓ।
ਜੀ। ਪਰ ਸ਼੍ਰੋਮਣੀ ਅਕਾਲੀ ਦਲ ਨੇ ਐਨ ਕੇ ਸ਼ਰਮਾ ਦੇ ਗੜ੍ਹ ਦੇ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਹੈ। ਡੇਰਾ ਬੱਸੀ ਬਹੁਤ ਵੱਡਾ ਆ ਅਗਰ ਗੱਲ ਕਰੀਏ, ਅਜਿਹੇ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਕੀ ਉਹ ਡੇਰਾ ਬੱਸੀ ਆਏ? ਹਾਲੇ ਤੱਕ ਤਾਂ ਦੇਖੇ ਨਹੀਂ ਗਏ। ਮੇਰੇ ਖਿਆਲ ਨਾਲ ਬਨੂੜ ਨਹੀਂ ਟੱਪੇ, ਸਾਰੀਆਂ ਮੀਟਿੰਗਾਂ ਉਹਨਾਂ ਦੀਆਂ ਬਨੂੜ ਦੇ ਵਿੱਚ ਹੀ ਹੋ ਰਹੀਆਂ। ਬਨੂੜ 'ਚ ਕਿਸਾਨਾਂ ਦੇ ਵਿਰੋਧ ਵੀ ਵੇਖਣ ਨੂੰ ਮਿਲ ਰਹੇ ਨੇ।
ਬੜੀ ਵਧੀਆ ਤੁਸੀਂ ਇਹ ਕੁਐਸਚਨ ਕੀਤਾ ਜੀ ਕਿ ਮਹਾਰਾਣੀ ਪ੍ਰਨੀਤ ਕੌਰ ਕੀ ਬਨੂੜ ਦੀ ਹੱਦ ਤੋਂ ਟੱਪ ਕੇ ਡੇਰਾ ਬੱਸੀ ਜਾਂ ਜ਼ੀਰਕਪੁਰ ਤੱਕ ਆਉਣਗੇ?
ਕੀ ਇੰਨਾ ਦੂਰ ਹੋ ਗਿਆ ਆ ਡੇਰਾ ਬੱਸੀ?
ਉਹਨਾਂ ਨੇ ਜੀ ਇੱਕ ਕੱਟ ਆਫ ਲਾਈਨ ਹੀ ਬਨੂੜ ਬਣਾਈ ਹੋਈ ਹੈ ਆਪਣੀ।
ਵਜ੍ਹਾ ਕੀ ਮੰਨਦੇ ਹੋ?
ਉਹਦੀ ਵਜ੍ਹਾ ਮੈਨੂੰ ਤਾਂ ਇੱਕ ਪੋਲੀਟੀਕਲ ਕੋਈ ਸਾਂਠਗਾਂਠ ਲੱਗਦੀ ਹੈ ਕਿ ਤੁਸੀਂ ਇੱਧਰ ਨਹੀਂ ਆਉਣਾ ਜੀ, ਅਸੀਂ ਉੱਧਰ ਨਹੀਂ ਜਾਣਾ। ਸਿੱਧੀ ਗੱਲ ਤਾਂ ਇਹ ਲੱਗਦੀ ਹੈ ਮੈਨੂੰ, ਕਿਉਂਕਿ ਕਦੀ ਵੀ ਉਹ ਜਦ ਪਹਿਲੇ ਵੀ ਦੋ ਵਾਰ ਐਮਪੀ ਰਹੇ ਨੇ, ਉਹ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਇੱਥੇ ਕਿੰਨੇ ਪਿੰਡ ਨੇ ਤੇ ਕਿੰਨੇ ਇੱਥੇ ਕੀ ਕੀ ਕੰਮ।
ਹੂੰ ਹੂੰ ਕਾਂਗਰਸ ਵੇਲੇ ਦੀ ਗੱਲ ਕਰ ਰਹੇ ਹੋ ਤੁਸੀਂ?
ਕਾਂਗਰਸ ਵੇਲੇ ਦੀ ਗੱਲ ਕਰ ਰਿਹਾ ਜੀ।
ਠੀਕ ਹੈ।
ਉਹ ਕਦੇ ਵੀ ਬਨੂੜ ਟੱਪ ਕੇ ਇੱਧਰ ਆਏ ਹੀ ਨਹੀਂ। ਉਹਨਾਂ ਦੀ ਹਰ ਇੱਕ ਮੀਟਿੰਗ, ਪੋਲੀਟੀਕਲ ਮੀਟਿੰਗ ਹੋਵੇ, ਉਹਨਾਂ ਦੀ ਜਨਸੰਵਾਦ ਕੁਝ ਵੀ ਹੋਵੇ, ਉਹ ਬਨੂੜ ਤੱਕ ਹੀ ਸੀਮਤ ਹੈ। ਬਨੂੜ ਤੋਂ ਅੱਗੇ ਉਹ ਨਹੀਂ ਮੰਨਦੇ ਕਿ ਕੋਈ ਜਗ੍ਹਾ ਹੈਗੀ ਹੈ।
ਜੀ।
ਨਹੀਂ ਤਾਂ ਅੱਜ ਤੱਕ ਉਹਨਾਂ ਨੇ ਕੋਈ ਵੀ ਜਨਸਭਾ ਡੇਰਾਬੱਸੀ ਜਾਂ ਜ਼ੀਰਕਪੁਰ ਜਾਂ ਜ਼ੀਰਕਪੁਰ ਦੇ ਬੈਟਰਮੈਂਟ ਵਾਸਤੇ ਕੀਤੀ ਹੋਵੇ।
ਪਰ ਇਹ ਪਰ ਇੱਥੇ ਵੀ ਤਾਂ ਉਹਨਾਂ ਦੀ ਪਾਰਟੀ ਦੇ ਲੋਕ ਹੈਗੇ ਹੀ ਨੇ। ਕਾਂਗਰਸ ਦੇ ਵੇਲੇ ਅਗਰ ਢਿੱਲੋਂ ਸਾਹਿਬ ਦੀ ਗੱਲ ਕਰੀਏ, ਦੀਪਿੰਦਰ ਸਿੰਘ ਢਿੱਲੋਂ ਨੇ, ਉਹ ਹੁੰਦੇ ਸੀਗੇ, ਔਰ ਉਸ ਤੋਂ ਬਾਅਦ ਹੁਣ ਭਾਜਪਾ ਦੇ ਵਿੱਚ ਨੇ, ਤਾਂ ਭਾਜਪਾ ਦੇ ਵਿੱਚ ਵੀ ਇੱਥੇ ਸੰਜੀਵ ਖੰਨਾ ਵੱਲੋਂ ਪਾਰਟੀ ਦਾ ਆਫਿਸ ਆ।
ਦੇਖੋ ਪ੍ਰਦੀਪ ਜੀ, ਅਗਰ ਤੁਸੀਂ ਦੀਪਿੰਦਰ ਢਿੱਲੋਂ ਦੇ ਸਮੇਂ ਦੀ, ਕਾਂਗਰਸ ਦੇ ਸਮੇਂ ਦੀ ਗੱਲ ਕਰਦੇ ਹੋ, ਤੇ ਉਦੋਂ ਵੀ ਦੀਪਿੰਦਰ ਢਿੱਲੋਂ ਦੀ ਜਿਹੜੀ ਆਪਣੀ ਰੈਲੀਆਂ ਹੁੰਦੀਆਂ ਸੀ ਅਰੇਂਜ ਕੀਤੀਆਂ ਹੋਈਆਂ, ਉੱਥੇ ਦਸ ਜਾਂ ਪੰਦਰਾਂ ਮਿੰਟ ਵਾਸਤੇ ਮਹਾਰਾਣੀ ਸਾਹਿਬਾ ਆਉਂਦੀ ਸੀ ਸਿਰਫ ਇਲੈਕਸ਼ਨਾਂ ਵੇਲੇ।
ਜੀ
ਉਸ ਤੋਂ ਬਾਅਦ ਉਹਨਾਂ ਨੂੰ ਕਦੀ ਨਹੀਂ ਦੇਖਿਆ ਗਿਆ ਇੱਥੇ ਕਿ ਉਹਨਾਂ ਨੇ ਕਦੀ ਕੋਈ ਜਨਤਾ ਦਰਬਾਰ ਲਗਾਇਆ ਹੋਵੇ ਜਾਂ ਸਪੈਸ਼ਲ ਇੱਥੇ ਆਫਿਸ ਰੱਖਿਆ ਹੋਵੇ ਕਿ ਇਸ ਹਲਕੇ ਦੇ ਲੋਕੀ ਮੈਨੂੰ ਇੱਥੇ ਆ ਕੇ ਮਿਲ ਸਕਦੇ ਨੇ, ਜਾਂ ਇੱਥੇ ਕੋਈ ਐਮਪੀ ਲੈਡ ਫੰਡਸ ਹੁੰਦੇ ਨੇ, ਉਹ ਕਦੀ ਅੱਜ ਤੱਕ ਅਸੀਂ ਇੱਥੇ ਕੋਈ ਇੱਕ ਤੁਸੀਂ ਨੀਂਹ ਪੱਥਰ ਵੀ ਨਹੀਂ ਦੇਖਿਆ ਹੋਏਗਾ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਨਾਮ ਦਾ ਨੀਂਹ ਪੱਥਰ ਵੀ ਲੱਗਿਆ ਹੋਵੇ।
ਜੀ ਹੂੰ ਮਿਲ ਸਕਦੇ ਆ। ਜੀ।
ਤੇ ਰਹੀ ਗੱਲ ਦੀਪਿੰਦਰ ਢਿੱਲੋਂ ਜਾਂ ਸੰਜੀਵ ਖੰਨਾ, ਸੰਜੀਵ ਖੰਨਾ ਜੀ ਵੀ ਬੀਜੇਪੀ ਹੈਗੇ ਨੇ, ਬਟ ਇਹ ਫੈਕਟਰ ਬੜਾ ਇੱਕ ਮੇਜਰ ਫੈਕਟਰ ਵੀ ਫਿਰ ਵੀ ਉਹੀ ਗੱਲ ਆ ਜਾਂਦੀ ਹੈ ਕਿ ਕੀ ਸੰਜੀਵ ਖੰਨਾ ਜੀ ਬਨੂੜ ਜਾਣਗੇ ਮੀਟਿੰਗ ਕਰਨ ਮਹਾਰਾਣੀ ਪ੍ਰਨੀਤ ਕੌਰ ਨਾਲ?
ਹੂੰ ਇੱਥੇ ਇੱਥੇ ਸੰਕੇਤਕ ਤੌਰ ਤੇ ਮੈਨੂੰ ਲੱਗ ਰਿਹਾ ਕਿ ਤੁਸੀਂ ਧੜੇਬੰਦੀ ਦੀ ਗੱਲ ਕਰ ਰਹੇ ਹੋ।
ਬਿਲਕੁਲ ਜੀ, ਇੱਥੇ ਧੜੇਬੰਦੀ ਇਹਨਾਂ ਦੀ ਹੋਈ ਹੋਈ ਹੈ, ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਚਲੋ ਜਿਤਾਉਣ ਵਾਸਤੇ ਚਾਹੇ ਸੰਜੀਵ ਖੰਨਾ ਜੀ ਜ਼ੋਰ ਲਗਾਉਣ, ਸਾਰੇ ਇਕਜੁੱਟ ਹੋ ਜਾਣ, ਪਰ ਕੀ ਉਹਨਾਂ ਨੂੰ ਜਿਤਾਉਣ ਤੋਂ ਬਾਅਦ ਉਹ ਫਿਰ ਵੀ ਉਹਨਾਂ ਨੂੰ ਕੀ ਜਿਹੜਾ ਅਗਰ ਜੀਤ ਜਾਂਦੇ ਨੇ ਮਹਾਰਾਣੀ ਸਾਹਿਬਾ, ਤੇ ਸੰਜੀਵ ਖੰਨਾ ਜੀ ਕੀ ਉਹਨਾਂ ਨੂੰ ਉੱਥੋਂ ਪਟਿਆਲੇ ਤੋਂ ਜ਼ੀਰਕਪੁਰ ਤੱਕ ਲੈ ਕੇ ਆਉਣਗੇ?
ਹੂੰ
ਇਹ ਗੱਲ ਬੜਾ ਵੱਡਾ ਕੁਐਸਚਨ ਇੱਕ ਮੈਟਰ ਕਰਦਾ ਇਹਨਾਂ ਦੀ ਉਹਦੇ 'ਚ ਬੀਜੇਪੀ 'ਚ ਕਿ ਮਹਾਰਾਣੀ ਪ੍ਰਨੀਤ ਕੌਰ ਹੁਣ ਅਗਰ ਬੀਜੇਪੀ ਤੋਂ ਜੀਤਦੇ ਨੇ ਤੇ ਕੀ ਫਿਰ ਸੰਜੀਵ ਖੰਨਾ ਜੀ ਉਹਨਾਂ ਨੂੰ ਜ਼ੋਰ ਪਾ ਕੇ ਜ਼ੀਰਕਪੁਰ ਤੇ ਕੰਮ ਕਰਾ ਪਾਉਣਗੇ?
ਹੂੰ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੂੰ ਵੀ ਕਦੇ ਇੱਥੇ ਨਹੀਂ ਵੇਖਿਆ ਗਿਆ, ਤਾਂ ਲੱਗਦਾ ਨਹੀਂ ਕਿ ਐਨ ਕੇ ਸ਼ਰਮਾ ਇਸ ਚੀਜ਼ ਦਾ ਫਾਇਦਾ ਲੈ ਸਕਦੇ ਆ?
ਮੇਰੇ ਖਿਆਲ ਜੀ ਡਾਕਟਰ ਧਰਮਵੀਰ ਗਾਂਧੀ ਨੂੰ ਕੋਈ ਇੰਨੀ ਅਹਿਮੀਅਤ ਨਹੀਂ ਹੈਗੀ, ਕਿਉਂਕਿ ਕਾਂਗਰਸ ਨੇ ਤਾਂ ਸਿਰਫ ਇੱਕ ਸੀਟ ਭਰਨੀ ਸੀਗੀ, ਖਾਲੀ ਸੀਟ ਸੀਗੀ ਤਾਂ ਭਰਨੀ ਸੀਗੀ, ਕਿਉਂਕਿ ਅਗਰ ਸੀਰੀਅਸਲੀ ਉਹ ਸੀਟ ਭਰਨੀ ਹੁੰਦੀ ਤੇ ਕਿਸੇ ਚੰਗੇ ਉਮੀਦਵਾਰ ਉਮੀਦਵਾਰ ਨੂੰ ਖੜਾ ਕਰਦੇ।
ਹੂੰ ਜੀ ਹੂੰ ਜੀ।
ਐਨ ਕੇ ਸ਼ਰਮਾ ਨਾਲ ਮੇਰੇ ਖਿਆਲ ਜੇ ਅਗਰ ਐਨ ਕੇ ਸ਼ਰਮਾ ਦੀ ਟੱਕਰ ਹੈਗੀ ਹੈ ਤੇ ਤਿੰਨ ਮੇਨ ਹੌਟ ਸੀਟਾਂ ਦੇ ਜਿਹੜੇ ਬੰਦੇ ਬੈਠੇ ਨੇ, ਮਹਾਰਾਣੀ ਪ੍ਰਨੀਤ ਕੌਰ, ਡਾਕਟਰ ਬਲਬੀਰ ਸਿੰਘ ਤੇ ਐਨ ਕੇ ਸ਼ਰਮਾ, ਇਹਨਾਂ ਦੀ ਧਰਮਵੀਰ ਗਾਂਧੀ ਇਸ ਪਿਕਚਰ 'ਚ ਰੋਲ 'ਚ ਕਿਧਰੇ ਨਹੀਂ ਹਾਲੀ ਉਤਰਦੇ, ਨਹੀਂ ਦੇਖਦੇ ਜੀ ਮੁਕਾਬਲੇ 'ਚ ਮੇਰੇ ਖਿਆਲ ਤਾਂ ਨਹੀਂ, ਕਿਉਂਕਿ ਮੁਕਾਬਲੇ 'ਚ ਅਗਰ ਦੇਖਣਾ ਹੁੰਦਾ ਤੇ ਉਹ ਵੀ ਉੱਥੋਂ ਛੱਡ ਕੇ ਇੱਧਰ ਤਾਂ ਆਉਂਦੇ।
ਤੁਸੀਂ ਮੁਕਾਬਲੇ ਵਿੱਚ ਵੀ ਨਹੀਂ ਦੇਖਦੇ ਉਹਨਾਂ ਨੂੰ? ਤਾਂ ਡਾਕਟਰ ਬਲਬੀਰ ਸਿੰਘ ਦੀ ਗੱਲ ਕਰ ਲੈਂਦੇ ਆਪਾਂ, ਬੀਤੇ ਦਿਨ ਆ ਕੇ ਵੀ ਗਏ ਨੇ, ਚਲੋ ਉਹ ਤਾਂ ਆ ਕੇ ਗਏ ਨੇ, ਮੀਟਿੰਗ ਕਰਕੇ ਗਏ ਨੇ, ਕਿਉਂਕਿ ਹਰ ਬੰਦੇ ਨੇ ਰਣਨੀਤੀ ਬਣਾਉਣੀ ਹੁੰਦੀ ਆ, ਪਰ ਕੀ ਉੱਦਾਂ ਦੀ ਪਕੜ ਉਹ ਬਣਾ ਪਾਉਣਗੇ ਜਿੱਦਾਂ ਅਕਾਲੀ ਦਲ ਦੀ ਇਸ ਇਲਾਕੇ 'ਚ ਹੈਗੀ ਆ?
ਹਾਂਜੀ, ਦੇਖੋ ਜੀ, ਡਾਕਟਰ ਬਲਬੀਰ ਸਿੰਘ ਦਾ ਜਿਹੜਾ ਹੈਗਾ ਨਾ ਟਰਸਟ ਫੈਕਟਰ ਆਮ ਆਦਮੀ ਪਾਰਟੀ ਦਾ ਬੜਾ ਕੰਮ ਕਰਦਾ ਪਿਆ।
ਹੂੰ
ਆਮ ਆਦਮੀ ਪਾਰਟੀ ਜਿਸ ਤਰ੍ਹਾਂ ਤਿੰਨ ਸੌ ਯੂਨਿਟ ਫ੍ਰੀ ਨੇ ਤੇ ਦਵਾਈਆਂ, ਮੈਡੀਕਲ ਸਿਸਟਮ ਸਾਰਾ ਇਹਨਾਂ ਨੇ ਅੱਛਾ ਕੀਤਾ ਹੋਇਆ, ਜੋ ਵੀ ਹੈਗਾ। ਇਹਨਾਂ ਦੇ ਜਿਹੜੇ ਕਾਰ ਕਰੰਟ ਚੱਲਦੇ ਪਏ ਨੇ, ਇਹਨਾਂ ਦੀ ਕਰੰਟ ਜੋ ਰਿਪੋਰਟ ਹੈ ਉਹ ਥੋੜ੍ਹਾ ਗ੍ਰਾਫ ਅੱਛਾ ਹੈ ਬਾਕੀ ਪਾਰਟੀਆਂ ਨਾਲੋਂ, ਕਿਉਂਕਿ ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ ਉਹ ਇਹ ਗ੍ਰਾਫ ਨੂੰ ਕਦੀ ਕ੍ਰੋਸ ਹੀ ਨਹੀਂ ਕਰ ਸਕੀਆਂ ਸੀਗੀਆਂ।
ਜੀ।
ਜੋ ਆਮ ਆਦਮੀ ਪਾਰਟੀ ਨੇ ਇਹ ਇੱਕ ਆਈਸ ਬ੍ਰੇਕ ਦਿੱਤਾ ਕਿ ਯਾਰ ਤਿੰਨ ਸੌ ਯੂਨਿਟ ਫ੍ਰੀ ਤੇ ਹੈਲਥ ਸਿਸਟਮ ਬੜਾ ਅੱਛਾ ਕੀਤਾ, ਐਜੂਕੇਸ਼ਨ ਸਿਸਟਮ, ਇਹਨਾਂ ਕੋਲ ਇਹ ਚੀਜ਼ਾਂ ਗਿਣਾਉਣ ਦੀਆਂ ਮੌਕੇ ਤੇ ਹੈਗੀਆਂ ਨੇ।
ਠੀਕ ਹੈ। ਹੂੰ ਜੀ। ਹੂੰ
ਪੁਰਾਣੀ ਪਾਰਟੀਆਂ ਕੋਲ ਕੁਛ ਇਹੋ ਜਿਹਾ ਮੌਕੇ ਤੇ ਗਿਣਾਉਣ ਨੂੰ ਹੈ ਨਹੀਂ, ਉਹਨਾਂ ਕੋਲ ਉਹੀ ਰਵਾਇਤੀ ਆਪਣੇ ਪੁਰਾਣੇ ਸਿਆਸੀ ਜੁਮਲੇ ਹੀ ਨੇ।
ਜੀ। ਸਮੱਸਿਆਵਾਂ ਕੀ ਰਹਿਣਗੀਆਂ ਸਰਬਜੀਤ ਜੀ? ਜੋ ਪਟਿਆਲਾ ਲੋਕ ਸਭਾ ਹਲਕਾ ਆ ਬਹੁਤ ਵੱਡਾ ਆ, ਤਾਂ ਮੁੱਖ ਸਮੱਸਿਆਵਾਂ ਕੀ ਦੇਖਦੇ ਹੋ ਲੋਕਾਂ ਦੀਆਂ?
ਹਾਂਜੀ, ਮੁੱਖ ਸਮੱਸਿਆਵਾਂ ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਤੁਸੀਂ ਚਾਹੇ ਪਟਿਆਲਾ ਸ਼ਹਿਰ ਦੇਖ ਲਓ, ਸਫਾਈ ਗੰ ਜੋ ਵੀ ਗੰਦਗੀ ਉੱਥੇ ਵੀ ਹੈਗੀ ਹੈ ਸਾਰੇ, ਮੈਂ ਪਟਿਆਲਾ ਕੌਂਸਟੀਚੁਐਂਸੀ ਦੀ ਗੱਲ ਕਰ ਰਿਹਾ, ਲੋਕ ਸਭਾ ਹਲਕੇ ਦੀ।
ਜੀ। ਹੂੰ
ਸੜਕਾਂ ਦਾ ਹਾਲ ਦੇਖ ਲਓ ਤੁਸੀਂ, ਠੀਕ ਹੈ ਜੀ, ਜੋ ਇਹਨਾਂ ਨੇ ਹੱਲ ਕੀਤਾ ਸੜਕਾਂ ਦਾ, ਨਵੀਂ ਮੌਜੂਦਾ ਸਰਕਾਰ ਨੂੰ ਵੀ ਬਹੁਤ ਟਾਈਮ ਲੱਗਦਾ ਪਿਆ ਇਹ ਚੀਜ਼ਾਂ ਨੂੰ ਰੀਕਵਰ ਕਰਕੇ ਦੁਬਾਰਾ ਰੀਕੰਸਟਰਕਟ ਕਰਨ ਲਈ।
ਹੂੰ ਜੀ।
ਟ੍ਰੈਫਿਕ ਦੀ ਸਮੱਸਿਆ ਤੁਸੀਂ ਦੇਖ ਲਓ, ਤੁਸੀਂ ਜ਼ੀਰਕਪੁਰ ਤਾਂ ਟੋਟਲੀ ਸ਼ਾਮ ਨੂੰ ਤੁਸੀਂ ਦੇਖਿਆ ਹੀ ਹੈ ਕਿ ਬਿਲਕੁਲ ਹੀ ਬੋਟਲ ਨੈਕ ਜਾਮ ਲੱਗੇ ਹੁੰਦੇ ਨੇ।
ਹੂੰ ਜੀ।
ਇਹੀ ਹਾਲ ਪਟਿਆਲੇ ਦਾ ਹੈਗਾ,
ਇਹੀ ਹਾਲ ਰਾਜਪੁਰਾ ਵਿੱਚ ਵੀ ਸ਼ਾਮ ਨੂੰ ਹੋ ਜਾਂਦਾ।
ਰਾਜਪੁਰੇ ਵਿੱਚ ਵੀ ਸ਼ਾਮੀ ਹੋ ਜਾਂਦਾ ਹੈ।
ਜੀ।
ਤੇ ਇਹ ਚੀਜ਼ਾਂ ਬੜੀਆਂ ਮੈਟਰ ਕਰਨਗੀਆਂ ਕਿ ਇਹ ਹੁਣ ਕੁਝ ਇਹੋ ਜਿਹੀ ਚੀਜ਼ ਲੈ ਕੇ ਆਉਣਗੇ ਕਿ ਲੋਕਾਂ ਨੂੰ ਇਸ ਚੀਜ਼ ਤੋਂ ਨਿਜਾਤ ਮਿਲੇ।
ਹੂੰ
ਕੋਈ ਇੰਡਸਟਰੀ ਲੈ ਕੇ ਆਉਣਗੇ ਡੇਰਾਬੱਸੀ ਹਲਕੇ 'ਚ, ਮਹਾਰਾਣੀ ਪ੍ਰਨੀਤ ਕੌਰ ਕੋਈ ਇਹੋ ਜਿਹੀ ਚੀਜ਼ ਲੈ ਕੇ ਆਉਣਗੇ ਕਿ ਵੀ ਹਾਂ ਮੈਂ ਡੇਰਾਬੱਸੀ 'ਚ ਫਲਾਣੀ ਇੰਡਸਟਰੀ ਲੈ ਕੇ ਆ ਰਹੀ ਹਾਂ ਵੱਡੀ, ਜਿੱਥੇ ਬੱਚਿਆਂ ਲਈ ਰੋਜ਼ਗਾਰ ਹੋਵੇ।
ਪਰ ਉਹਦੇ ਲਈ ਸਰਬਜੀਤ ਜੀ ਵਰਕਰਾਂ ਨਾਲ ਵੀ ਗੱਲ ਕਰਨੀ ਪਊਗੀ, ਸਨਅਤਕਾਰਾਂ ਨਾਲ ਵੀ ਗੱਲ ਕਰਨੀ ਪਊਗੀ, ਮੁੱਖ ਗੱਲ ਇਹ ਵੀ ਕਾਰ ਚੋਂ ਨਿਕਲ ਕੇ ਕਿਸਾਨਾਂ ਨਾਲ ਵੀ ਗੱਲ ਕਰਨੀ ਪਊਗੀ।
ਦੇਖੋ ਪ੍ਰਦੀਪ ਜੀ, ਪ੍ਰਦੀਪ ਜੀ ਗੱਲ ਉਹੀ ਆ ਜਾਂਦੀ ਹੈ ਕਿ ਨਿਕਲਣਾ ਤਾਂ ਪੈਣਾ ਹੀ ਹੈ ਰਾਜ ਮਹਿਲ ਦੀ ਚਾਰ ਦੀਵਾਰੀ ਤੋਂ। ਇਹ ਪਬਲਿਕ ਹੈ ਜਿਹਦੀ ਤੁਸੀਂ ਵੋਟ ਲੈਣੀ ਹੈ, ਤੇ ਪਬਲਿਕ ਨੂੰ ਕੁਝ ਨਹੀਂ ਦੋਗੇ ਤੇ ਉਹ ਤੁਹਾਨੂੰ ਵੋਟ ਕਿਉਂ ਦੇਗੀ, ਕਿਸ ਬੇਸ ਤੇ ਤੁਹਾਨੂੰ ਵੋਟ ਦੇਗੀ ਪਬਲਿਕ?
ਜੀ?
ਇਹ ਰਾਜ ਮਹਿਲ ਦੀ ਔਰ ਡਿਜੀਟਲ ਰਾਜਨੀਤੀ ਤੋਂ ਬਾਹਰ ਨਿਕਲਣਾ ਹੀ ਪੈਣਾ ਉਹਨਾਂ ਨੂੰ।
ਹੂੰ
ਇਹ ਮਹਾਰਾਣੀ ਪ੍ਰਨੀਤ ਕੌਰ ਨੂੰ ਸਮਝਣਾ ਪਏਗਾ ਬਿਲਕੁਲ ਜੀ ਕਿ ਉਹ ਜ਼ਮਾਨੇ ਲੱਦ ਗਏ ਜਦ ਰਾਇਲ ਫੈਮਲੀਆਂ ਰੂਲ ਕਰਦੀਆਂ ਸੀਗੀਆਂ, ਹੁਣ ਉਹ ਜ਼ਮਾਨਾ ਨਹੀਂ ਰਿਹਾ।
ਕਿ ਰਾਇਲਟੀ ਛੱਡਣੀ ਪਏਗੀ ਹੁਣ।
ਦੂਜਾ, ਬਨੂੜ ਤੋਂ ਅੱਗੇ ਨਿਕਲਣਾ ਹੀ ਪੈਣਾ ਹੈ ਕਿ ਇਕੱਲਾ ਪਟਿਆਲਾ, ਰਾਜਪੁਰਾ, ਬਨੂੜ ਨਹੀਂ ਹੈ ਉਹਨਾਂ ਦਾ।
ਤਾਂ ਸਰਬਜੀਤ ਜੀ, ਅਗਰ ਗੱਲ ਕਰੀਏ ਪਟਿਆਲਾ ਲੋਕ ਸਭਾ ਹਲਕੇ ਦੀ, ਉਹਦੇ ਵਿੱਚ ਵਿਧਾਨ ਸਭਾ ਹਲਕੇ ਨੌ ਨੇ। ਹੁਣ ਇਹ ਨੌ ਦੇ ਨੌ ਮੈਂ ਤੁਹਾਨੂੰ ਦੱਸਦਾ ਹਾਂ। ਪਹਿਲਾ ਹੈ ਨਾਭਾ, ਦੂਜਾ ਪਟਿਆਲਾ ਦਿਹਾਤੀ, ਤੀਜਾ ਰਾਜਪੁਰਾ, ਡੇਰਾਬੱਸੀ, ਸਨੌਰ, ਪਟਿਆਲਾ, ਸਮਾਣਾ ਤੇ ਸ਼ੂਤਰਾਣਾ।
ਠੀਕ ਹੈ ਜੀ।
ਹੁਣ ਤੱਕ ਭਾਜਪਾ ਦੇ ਜੋ ਉਮੀਦਵਾਰ ਨੇ ਮਹਾਰਾਣੀ ਪ੍ਰਨੀਤ ਕੌਰ, ਉਹ ਇਹਨਾਂ ਕਿੰਨੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਗਏ ਨੇ ਜਾਂ ਤੁਸੀਂ ਹੁਣ ਤੱਕ ਵੇਖਿਆ ਕਿ ਖਬਰਾਂ ਆਈਆਂ?
ਦੇਖੋ, ਇਹ ਨੌ ਹਲਕੇ ਜਿਹੜੇ ਤੁਸੀਂ ਮੈਨੂੰ ਗਿਣਾਏ ਨੇ, ਇਹ ਨੌ ਹਲਕਿਆਂ 'ਚ ਤੁਸੀਂ ਅੱਜ ਕੱਲ੍ਹ ਡਿਜੀਟਲ ਦਾ ਜ਼ਮਾਨਾ ਹੈਗਾ, ਸੋਸ਼ਲ Media ਦਾ ਜ਼ਮਾਨਾ ਹੈਗਾ, ਇਹ ਨੌ ਹਲਕਿਆਂ 'ਚੋਂ ਸਿਰਫ ਇੱਕ ਜਾਂ ਦੋ ਹਲਕੇ ਦੀ ਉਹਨਾਂ ਦੀ ਵੀਡੀਓ ਪੋਸਟ ਹੁੰਦੀਆਂ ਨੇ ਹਾਲੀ ਤੱਕ।
ਜੀ ਜੀ। ਜ਼ਿਆਦਾਤਰ ਸਮਾਣਾ ਜਾਂ ਬਨੂੜ, ਰਾਜਪੁਰਾ।
ਬਨੂੜ, ਬਨੂੜ, ਰਾਜਪੁਰਾ ਵੀ ਉਹਨਾਂ ਨੇ ਕੋਈ ਰੈਲੀ ਨਹੀਂ ਕੀਤੀ ਹਾਲੀ ਤੱਕ।
ਰਾਜਪੁਰਾ ਦੇ ਵਿੱਚ ਅਗਰ ਗੱਲ ਕਰੀਏ, ਬਹੁਤ ਵੱਡੇ ਚਿਹਰੇ ਨੇ ਭਾਜਪਾ ਦੇ, ਹਰਜੀਤ ਗਰੇਵਾਲ, ਕਦੇ ਉਹਨਾਂ ਦੇ ਨਾਲ ਵੀ ਨਹੀਂ ਉਹਨਾਂ ਨੂੰ ਵੇਖਿਆ ਗਿਆ, ਨਾ ਕੋਈ ਵਾਰਤਾਲਾਪ ਦੀ ਕੋਈ।
ਹਰਜੀਤ ਗਰੇਵਾਲ। ਹਾਂ ਪ੍ਰਦੀਪ ਜੀ, ਇਹਦੇ 'ਚ ਇੱਕ ਚੀਜ਼ ਹੋਰ ਦੇਖਣ ਦੀ ਹੈ ਕਿ ਕੀ ਹਰਜੀਤ ਗਰੇਵਾਲ ਜੀ, ਮਹਾਰਾਣੀ ਪ੍ਰਨੀਤ ਕੌਰ ਨੂੰ ਸਪੋਰਟ ਕਰਨਗੇ ਇਲੈਕਸ਼ਨ ਵਿੱਚ ਕਿ ਨਹੀਂ ਕਰਨਗੇ?
ਕੀ ਵਜ੍ਹਾ ਹੋ ਸਕਦੀ ਹੈ ਕਿ ਨਾ ਕਰਨ?
ਕਿਉਂਕਿ ਦੇਖੋ, ਮਹਾਰਾਣੀ ਸਾਹਿਬਾ ਆਏ ਨੇ ਕਾਂਗਰਸ ਤੋਂ, ਉਹ ਨਵੇਂ ਨਵੇਂ ਬੀਜੇਪੀ 'ਚ ਆਏ ਨੇ।
ਜੀ। ਹੂੰ।
ਜਿੰਨੇ ਵੀ ਇਹ ਪੁਰਾਣੇ ਬੀਜੇਪੀ ਵਾਲੇ ਬੰਦੇ ਨੇ, ਉਹ ਕੱਦਵਾਰ ਨੇਤਾ ਨੇ ਸਾਰੇ, ਅੱਛਾ ਇਹਨਾਂ ਦੀ ਰੈਪੋ ਬਣੀ ਹੋਈ ਹੈ।
ਜੀ।
ਉਹ ਹੁਣ ਉਹਨਾਂ ਦੀ ਕੈਲਕੂਲੇਸ਼ਨ ਕੀ ਕਹਿੰਦੀ ਹੈ ਕਿ ਅਸੀਂ ਨਵੇਂ ਬੰਦੇ ਨੂੰ ਕਿੰਨਾ ਕੁ ਸਪੋਰਟ ਕਰਨਾ ਤੇ ਕਿੰਨਾ ਨਹੀਂ ਕਰਨਾ, ਕਿਉਂਕਿ ਹਰ ਇੱਕ ਲੀਡਰ ਦੇ ਵਰਕਰਾਂ 'ਚ ਕੁਛ ਨਾ ਕੁਛ ਰੋਸ਼ ਹੁੰਦਾ ਹੀ ਹੈ।
ਹੂੰ।
ਹੁਣ ਤੁਸੀਂ ਕੱਲ੍ਹ ਦੇਖਿਆ ਹੀ ਹੈ, ਚੰਡੀਗੜ੍ਹ 'ਚ ਚਾਲੀ ਬੰਦਿਆਂ ਨੇ ਪਵਨ ਬੰਸਲ ਦੇ ਹੱਕ ਦੇ 'ਚ ਆ ਕੇ ਮਨੀਸ਼ ਤਿਵਾੜੀ ਤੋਂ ਕਿਨਾਰਾ ਕਰ ਲਿਆ।
ਕਿਨਾਰਾ ਕਰ ਲਿਆ, ਜੀ।
ਇਹ ਵਰਕਰਾਂ 'ਚ ਇੱਕ ਹੁੰਦਾ ਹੀ ਹੈ ਕਿ ਅਸੀਂ ਇੰਨੇ ਇੰਨੇ ਸਾਲ ਇਸ ਪਾਰਟੀ ਨੂੰ ਦਿੱਤੇ, ਇਸ ਬੰਦੇ ਨੂੰ ਦਿੱਤੇ, ਪਰ ਇਸ ਬੰਦੇ ਦੀ ਅਹਿਮੀਅਤ ਨਹੀਂ ਬਣਾਈ ਗਈ।
ਹੂੰ। ਜੀ।
ਸੇਮ ਫੈਕਟਰ ਇਹ ਜਿਹੜਾ ਹੈਗਾ ਹਰਜੀਤ ਗਰੇਵਾਲ, ਹੁਣ ਦੇਖਣਾ ਪਏਗਾ ਕਿ ਉਨ ਉਹ ਕਿੰਨੀ ਕੁ ਸਪੋਰਟ ਮਹਾਰਾਣੀ ਸਾਹਿਬਾ ਦੀ ਕਰਦੇ ਨੇ ਤੇ ਔਰ ਮਹਾਰਾਣੀ ਸਾਹਿਬਾ ਕਿੰਨੀ ਕੁ ਸਪੋਰਟ ਹਰਜੀਤ ਗਰੇਵਾਲ ਤੋਂ ਲੈਂਦੇ ਨੇ, ਕਿਉਂਕਿ ਹਾਲੀ ਮੇਰੇ ਖਿਆਲ ਤਾਂ ਹਰਜੀਤ ਗਰੇਵਾਲ ਤੇ ਮਹਾਰਾਣੀ ਸਾਹਿਬਾ ਦੀ ਕੋਈ ਵੀ ਪੋਲੀਟੀਕਲ ਡਿਸਕਸ਼ਨ ਜਾਂ ਕੋਈ ਰੈਲੀ ਇਕੱਠੇ ਨਹੀਂ ਹੋਈ, ਨਹੀਂ ਦੇਖੀ ਗਈ ਹਾਲੀ ਤੱਕ ਹਲਕੇ 'ਚ।
ਨਹੀਂ ਦੇਖੀ ਗਈ, ਬਿਲਕੁਲ ਜੀ।
ਬਾਕੀ ਰਹੇ ਨੌ ਹਲਕੇ, ਨੌ ਹਲਕਿਆਂ 'ਚ ਸਿਰਫ ਦੋ ਹਲਕਿਆਂ 'ਚ ਮਹਾਰਾਣੀ ਸਾਹਿਬਾ ਦੇਖੇ ਗਏ ਨੇ।
ਹੂੰ।
ਬਾਕੀ ਵਕਤ ਦੱਸੇਗਾ ਕਿ ਜਿਹੜੇ ਸੱਤ ਹਲਕੇ ਨੇ ਜਿਹਨਾਂ 'ਚ ਹਾਲੇ ਤੱਕ ਨਹੀਂ ਗਏ, ਉਹਨਾਂ 'ਚ ਉਹਨਾਂ ਨੇ ਕਦੋਂ ਤੱਕ ਜਾਣਾ ਹੈ ਤੇ ਉੱਥੇ ਉਹਨਾਂ ਨੂੰ ਕੀ ਰਿਸਪੌਂਸ ਮਿਲੇਗਾ ਅਗਰ ਜਾਂਦੇ ਨੇ।
ਇਹਨਾਂ ਦੋ ਹਲਕਿਆਂ 'ਚ ਵੀ ਤਿੱਖਾ ਵਿਰੋਧ ਵੇਖਣ ਨੂੰ ਮਿਲਿਆ।
ਦੇਖੋ, ਕਿਸਾਨਾਂ ਦਾ ਤਿੱਖਾ ਵਿਰੋਧ ਤਾਂ ਬਾਕੀ ਸੱਤਾਂ 'ਚ ਵੀ ਮਿਲੇਗਾ ਹੀ, ਇਹ ਨਹੀਂ ਤੁਸੀਂ ਕਹਿ ਸਕਦੇ ਕਿ ਉੱਥੇ ਨਹੀਂ ਮਿਲੇਗਾ, ਉੱਥੇ ਵੀ ਮਿਲੇਗਾ।
ਹੂੰ।
ਪਰ ਦੇਖਣਾ ਤਾਂ ਇਹ ਹੈ ਕਿ ਮਹਾਰਾਣੀ ਸਾਹਿਬਾ ਹੁਣ ਕਿਸ ਸਟ੍ਰੈਟਜੀ ਨਾਲ ਇਹ ਸਾਰੇ ਹਲਕਿਆਂ 'ਚ ਆਪਣੇ ਹਲਕੇ ਵਾਸੀਆਂ ਨਾਲ, ਵੋਟਰਾਂ ਨਾਲ ਕਿਸ ਤਰ੍ਹਾਂ ਇੰਟਰੈਕਟ ਕਰਦੇ ਨੇ ਤੇ ਉਹਨਾਂ ਨੂੰ।
ਪਰ ਭਾਜਪਾ ਲਈ ਇਹ ਤਾਂ ਕੋਈ ਹੱਲ ਨਹੀਂ ਨਾ ਕਿ ਤੁਸੀਂ ਆਪਣਾ ਇਕੱਠ ਕਰੋ, ਤੁਸੀਂ ਆਪਣੇ ਕਨਵੇ ਦੇ ਵਿੱਚ ਜਾਵੋ ਤੇ ਕਿਸਾਨ ਜੇ ਤੁਹਾਡਾ ਵਿਰੋਧ ਕਰਦਾ ਤਾਂ ਤੁਸੀਂ ਗੱਡੀ ਭਜਾ ਲਓ ਜਾਂ ਤੁਸੀਂ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਾ ਦਿਓ।
ਪ੍ਰਦੀਪ ਜੀ, ਇਹ ਥੋੜ੍ਹਾ ਜਿਹਾ ਇੱਕ ਸਿਕਿਉਰਿਟੀ ਰੀਜ਼ਨ ਕਰਕੇ ਵੀ ਇਹਨਾਂ ਨੂੰ ਹੁੰਦਾ ਕਿ ਪ੍ਰੋਟੋਕਾਲ ਵੀ ਹੁੰਦਾ ਕਿ ਕੋਈ ਸ਼ਰਾਰਤ ਨਾ ਕਰ ਜਾਵੇ। ਕਈ ਵਾਰੀ ਅਸਮਾਜਿਕ ਤੱਤ ਵੀ ਵਿੱਚ ਖੜ੍ਹੇ ਹੁੰਦੇ ਨੇ, ਪੱਥਰ ਮਾਰਨ ਵਾਲਾ ਇੱਕ ਹੁੰਦਾ, ਇਨਸਟੀਗੇਟ ਬਹੁਤ ਜ਼ਿਆਦਾ ਲੋਕੀ ਹੋ ਜਾਂਦੇ ਨੇ।
ਜੀ।
ਇਹ ਥੋੜ੍ਹੇ ਪ੍ਰੋਟੋਕਾਲ ਹੁੰਦੇ ਨੇ ਕਿ ਚਲੋ ਉਹਨਾਂ ਨੇ ਗੱਡੀ ਅਗਰ ਭਜਾ ਲਿੱਤੀ ਹੈ, ਉਹ ਵੀ ਗਲਤ ਹੈ, ਨਹੀਂ ਭਜਾਣੀ ਚਾਹੀਦੀ। ਲੱਗਦਾ ਹੈ ਤਾਂ ਕਿ ਤੁਸੀਂ ਗੱਲ ਤਾਂ ਕਰੋ, ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਤਾਂ ਪੁਲਿਸ ਹੈ, ਸਾਰਾ ਐਡਮਿਨਿਸਟ੍ਰੇਸ਼ਨ ਨਾਲ ਚੱਲਦਾ ਹੈ, ਤੇ ਇਹ ਗੱਲ ਕਰਨ।
ਹੂੰ।
ਮੈਂ ਤਾਂ ਕਹਿੰਦਾ ਉਲਟਾ ਮਹਾਰਾਣੀ ਸਾਹਿਬਾ ਅਗਰ ਕਿਸਾਨਾਂ ਨਾਲ ਰੁਕ ਕੇ ਕਿਧਰੇ ਸੜਕ 'ਤੇ ਗੱਲ ਕਰ ਵੀ ਲੈਣਗੇ ਤੇ ਮੈਨੂੰ ਲੱਗਦਾ ਕਿ ਸ਼ੋਰ ਆ ਮੈਂ ਕਿ ਉਹ ਮਹਾਰਾਣੀ ਸਾਹਿਬਾ ਤੋਂ ਕੁਛ ਨਾ ਕੁਛ ਸੈਟੀਸਫਾਈਡ ਹੋਣਗੇ।
ਅੱਛਾ, ਕੈਪਟਨ ਸਾਹਿਬ ਵੇਲੇ ਨਾ ਇੱਕ ਗੱਲ ਮਸ਼ਹੂਰ ਹੁੰਦੀ ਸੀ ਕਿ ਰਾਜਾ ਨਹੀਂ ਮਾੜਾ, ਰਾਜੇ ਦੇ ਵਜ਼ੀਰ ਮਾੜੇ ਆ।
ਹਾਂਜੀ,
ਕਿਤੇ ਇੱਥੇ ਵੀ ਉਹੀ ਸਿਨੈਰੀਓ ਤਾਂ ਨਹੀਂ ਕਿ ਮਹਾਰਾਣੀ ਆਪ ਤਾਂ ਠੀਕ ਹੋਣ, ਪਰ ਉਹਨਾਂ ਦੇ ਜੋ ਵਜ਼ੀਰ ਨੇ ਆਸੇ-ਪਾਸੇ ਉਹੀ ਉਹਨਾਂ ਨੂੰ ਕੁਝ ਐਸੀ ਸਲਾਹ ਦਿੰਦੇ ਹੋਣ ਜੋ ਲੋਕਾਂ ਦੇ ਹੱਕ ਵਿੱਚ ਨਹੀਂ ਉਤਰੇ?
ਬਿਲਕੁਲ ਹੋ ਸਕਦਾ ਜੀ। ਪਰ ਪ੍ਰਦੀਪ ਜੀ, ਵਜ਼ੀਰ ਤਾਂ ਇੱਕ ਲੈਵਲ ਤੱਕ ਰਹਿ ਜਾਂਦੇ ਨੇ ਨਾ।
ਹੂੰ।
ਦੇਖੋ, ਲੀਡਰ ਕਈ ਵਾਰੀ ਇਹ ਹੁੰਦਾ ਕਿ ਲੀਡਰ ਆਪ ਚੰਗਾ ਹੁੰਦਾ, ਜਿਹੜੇ ਉਹਦੇ ਕਾਰ ਕਾਰਜਕਾਰੀ ਵਜ਼ੀਰ ਵਗੈਰਾ ਹੁੰਦੇ ਨੇ ਨਾ, ਜਿਹੜੀ ਇਨਪੁਟਸ ਇਹ ਦਿੰਦੇ ਨੇ ਨਾ, ਇਹ ਉਹ ਇਨਪੁਟ ਬੜੀਆਂ ਹਾਰਮਫੁਲ ਇਨਪੁਟ ਵੀ ਦੇ ਦਿੰਦੇ ਨੇ, ਸਿਰਫ ਆਪਣੀ ਸਿਆਸਤ ਚਮਕਾਉਣ ਵਾਸਤੇ ਜਾਂ ਆਪਣੇ ਗੁੱਡ ਬੁੱਕਸ ਵਿੱਚ ਆਪਣੇ ਆਪ ਨੂੰ ਉਹਨਾਂ ਦੇ ਰੱਖਣ ਵਾਸਤੇ।
ਯਾਨੀ ਅੰਦਰੂਨੀ ਪੋਲਿਟਿਕਸ ਖਾਰ ਵੀ ਸਕਦੀ ਹੈ ਤੁਹਾਡੀ।
ਖਾਰ ਵੀ ਸਕਦੀ ਹੈ ਜੀ। ਹੁਣ ਤੁਸੀਂ ਦੇਖੋ ਨਾ ਜੀ, ਅਗਰ ਅਸੀਂ ਗੱਲ ਕਰੀਏ, ਕੁਝ ਵਜ਼ੀਰ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਣੇ ਲੀਡਰ ਨੂੰ ਪੂਰੇ ਏਰੀਆ 'ਚ ਨਾਲ ਚੱਲ ਕੇ ਘੁਮਾਉਂਦੇ ਨੇ। ਕੁਝ ਵਜ਼ੀਰ ਇਹੋ ਜਿਹੇ ਹੁੰਦੇ ਨੇ ਕਿ ਉਹ ਸਿਰਫ ਆਪਣੇ ਫਾਰਮ ਹਾਊਸਾਂ ਤੱਕ ਜਾਂ ਆਪਣੀ ਕੋਠੀਆਂ ਤੱਕ ਲੀਡਰਾਂ ਨੂੰ ਲਿਆਉਂਦੇ ਨੇ, ਉੱਥੇ ਇਕੱਠ ਕਰਦੇ ਨੇ, ਉੱਥੇ ਚਾਹ ਪਾਣੀ ਪਿਲਾਇਆ ਤੇ ਉੱਥੇ ਤੱਕ ਹੀ ਉਹ ਲੀਡਰ ਨੂੰ ਸਹਿਮਤ ਕਰ ਦਿੰਦੇ ਕਿ ਇੱਧਰ ਨਾ ਜਾਇਓ, ਉੱਧਰ ਨਾ ਜਾਇਓ, ਇਹ ਨਾ ਹੋ ਜੇ, ਉਹ ਨਾ ਹੋ ਜੇ। ਇਹੋ ਜਿਹੇ ਵਜ਼ੀਰ ਜ਼ਿਆਦਾ ਹਾਨੀਕਾਰਕ ਹੁੰਦੇ ਨੇ ਕਿਉਂਕਿ ਉਹ ਲੀਡਰਾਂ ਨੂੰ ਜਨਤਾ ਤੋਂ ਵੀ ਤੋੜਦੇ ਨੇ।
ਪਰ ਵਿਰੋਧ ਦੀਆਂ ਕਨਸੋਆਂ ਤਾਂ ਉਹਨਾਂ ਵਜ਼ੀਰਾਂ ਤੱਕ ਵੀ ਪਹੁੰਚਦੀਆਂ ਹੋਣੀਆਂ ਕਿ ਉਹ ਨਹੀਂ ਜਾ ਕੇ ਗੱਲਬਾਤ ਦਾ ਕੋਈ ਰਸਤਾ ਖੋਲ ਸਕਦੇ?
ਨਹੀਂ, ਵਜ਼ੀਰਾਂ ਕੋਲ ਇੰਨੀ ਜੀ ਕੋਈ ਉਹ ਨਹੀਂ ਹੁੰਦੀ, ਕਿਉਂਕਿ ਵਜ਼ੀਰਾਂ ਨੂੰ ਇਹ ਹੁੰਦਾ ਕਿ ਜਿਹੜੀ ਚੀਜ਼ ਪਹਿਲੇ ਹੀ ਛਿੜੀ ਹੋਈ ਹੈ ਉਹਨੂੰ ਅਸੀਂ ਨਾ ਛੇੜੀਏ, ਕਿਉਂਕਿ ਉਹਨਾਂ ਨੂੰ ਵਜ਼ੀਰਾਂ ਨੂੰ ਡਰ ਇਹ ਹੁੰਦਾ ਹੁੰਦਾ ਕਿ ਕਿਧਰੇ ਕਿਧਰੇ ਹੋਰ ਕੁਝ ਖਰਾਬੀ ਹੋ ਗਈ, ਉਹ ਡਾਇਰੈਕਟ ਵਜ਼ੀਰਾਂ ਦਾ ਨਾਮ ਆ ਜਾਂਦਾ।
ਹੂੰ ਪਰ ਇਹ ਇਸ ਚੁੱਪ ਦਾ ਨੁਕਸਾਨ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਹੋਣ ਵਾਲਾ ਨਾ।
ਇਸ ਗੱਲ ਦਾ ਜੀ ਦੇਖੋ, ਮਹਾਰਾਣੀ ਪ੍ਰਨੀਤ ਕੌਰ ਨੂੰ ਤਾਂ ਮੈਂ ਕਹਿੰਦਾ ਆਪ ਇਸ ਵਕਤ ਜਨਤਾ 'ਚ ਉਤਰ ਕੇ ਕਿਸੇ ਤੇ ਭਰੋਸਾ ਨਾ ਰੱਖਣ, ਚਾਹੇ ਵਜ਼ੀਰ ਹੋਣ, ਚਾਹੇ ਕੋਈ ਵੀ ਹੋਣ, ਸਲਾਹਕਾਰ ਹੋਣ, ਪਬਲਿਕ 'ਚ ਆਪ ਡਾਇਰੈਕਟ ਜਾਣ।
ਜੀ।
ਜਦ ਵੋਟ ਪਬਲਿਕ ਨੇ ਦੇਣੇ ਹੈ, ਪਬਲਿਕ ਨਾਲ ਇੰਟਰੈਕਟ ਕਰਨ, ਸਾਰੇ ਕੰਨ ਤੇ ਅੱਖਾਂ ਖੋਲ ਕੇ ਆਪ ਜਨਤਾ ਦੇ ਵਿੱਚ ਜਾਣ, ਕਿਸੇ ਵੀ ਵਜ਼ੀਰ ਤੇ ਭਰੋਸਾ ਨਾ ਜਤਾਨ।
ਹੂੰ ਜੀ।
ਵਜ਼ੀਰਾਂ ਨੇ ਤਾਂ ਕਮਰਿਆਂ ਦੀ ਰਾਜਨੀਤੀ, ਡਰਾਇੰਗ ਰੂਮ ਦੀ ਰਾਜਨੀਤੀ ਕੇ ਤੱਕ ਹੀ ਉਹਨਾਂ ਨੂੰ ਰਹਿਣ ਦੇਣਾ ਹੈ।
ਹੂੰ
ਆਖਰਕਾਰ ਤਾਂ ਜਨਤਾ ਵੀ ਨਹੀਂ ਗੱਲ ਮੰਨਣੀ ਔਰ ਜਨਤਾ ਨੇ ਵੋਟ ਪਾਣੀ ਹੈ।
ਬਿਲਕੁਲ।
ਇੱਕ ਵਜ਼ੀਰ ਦੇ ਵੋਟ ਨਾਲ ਨਹੀਂ ਲੀਡਰ ਜਿੱਤਦਾ ਕਦੀ ਵੀ ਜੀ। ਇਹ ਤਾਂ ਇਹਨਾਂ ਨੂੰ ਸੋਚਣਾ ਪਏਗਾ ਕਿ ਅਸੀਂ ਹੁਣ ਮਹਿਲਾਂ ਦੇ ਗਲਿਆਰਿਆਂ ਤੋਂ ਬਾਹਰ ਆਈਏ, ਕਿ ਅਸੀਂ ਉਹ ਵਜ਼ੀਰ ਜਿਹੜੇ ਪੁਰਾਣੇ ਰਵਾਇਤੀ ਵਜ਼ੀਰ ਹੈਗੇ ਨੇ ਕਿ ਉਹਨਾਂ ਦੀ ਕਿੰਨੀ ਕੁ ਸਲਾਹ ਲੈਣੀ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਅੱਜ ਕੱਲ੍ਹ ਤਾਂ ਜਨਤਾ ਨਾਲ ਡਾਇਰੈਕਟ ਇੰਟਰੈਕਟ ਕਰਨ, ਉਹ ਜ਼ਿਆਦਾ ਬੈਟਰ ਹੈ।
ਜੀ ਜੀ।
ਨਹੀਂ ਤਾਂ ਡਰਾਇੰਗ ਰੂਮ ਦੀ ਰਾਜਨੀਤੀ ਤਾਂ ਫਿਰ ਦੇਖੋ ਜੀ ਉਹ ਤਾਂ ਜ਼ਿਆਦਾ ਖਤਰਨਾਕ ਹੈਗੀ ਹੈ।
ਤੇ ਅਕਾਲੀ ਦਲ ਦੀ ਸਥਿਤੀ ਕਿੱਥੇ ਦੇਖਦੇ ਹੋ? ਅਗਰ ਐਨ ਕੇ ਸ਼ਰਮਾ ਦੀ ਗੱਲ ਕਰੀਏ, ਉਹ ਵੀ ਡੇਰਾਬੱਸੀ ਤੱਕ ਹੀ ਸੀਮਤ ਨੇ। ਰਾਜਪੁਰਾ, ਨਾਭਾ, ਸ਼ੁਤਰਾਣਾ, ਸਮਾਣਾ, ਪਟਿਆਲਾ, ਪਟਿਆਲਾ ਜੋ ਪੇਂਡੂ ਪਟਿਆਲਾ ਆਪਾਂ ਕਹਿ ਲਈਏ, ਹੈ ਨਾ, ਰੂਰਲ ਪਟਿਆਲਾ, ਦਿਹਾਤੀ ਪਟਿਆਲਾ, ਉਹ ਸਾਰਾ ਰਹਿੰਦਾ ਆ ਹਲੇ।
ਬਿਲਕੁਲ ਜੀ, ਬਿਲਕੁਲ ਜੀ, ਦਿਹਾਤੀ ਪਟਿਆਲਾ, ਦਿਹਾਤੀ
ਔਰ ਕੀ ਪਕੜ ਬਣਾ ਪਾਉਣਗੇ? ਨਾਭਾ ਤਾਂ ਆਪਾਂ ਮੰਨ ਲੈਂਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਜਦੋਂ ਸੁਰਜੀਤ ਸਿੰਘ ਰੱਖੜਾ ਹੁੰਦੇ ਸੀ, ਨਾਭੇ ਦੇ ਵਿੱਚ ਤਾਂ ਆਪਾਂ ਫਿਰ ਵੀ ਮੰਨ ਲੈਂਦੇ ਆ, ਬਟ ਪਟਿਆਲਾ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਰਿਹਾ ਆ, ਤੇ ਜੋ ਸਮਾਣਾ ਆ ਉੱਥੇ ਵੀ ਉਹਨਾਂ ਦੀ ਪਕੜ ਰਹੀ ਆ।
ਗੜ੍ਹ ਹੈ, ਬਿਲਕੁਲ ਜੀ। ਇਹ ਦੇਖੋ ਜੀ, ਐਨ ਕੇ ਸ਼ਰਮਾ ਦਾ ਇੱਕ ਬੜਾ ਵਧੀਆ ਤਰੀਕਾ ਹੈਗਾ। ਐਨ ਕੇ ਸ਼ਰਮਾ ਨੇ ਜੋ ਇਹਨਾਂ ਦੀ ਮੈਨੂੰ ਲੱਗਦਾ ਇੱਕ ਐਗਰੀਮੈਂਟ ਹੋਇਆ ਹੋਇਆ, ਮੈਂ ਤੁਹਾਨੂੰ ਪਹਿਲੇ ਵੀ ਜ਼ਿਕਰ ਕੀਤਾ ਕਿ ਤੁਸੀਂ ਬਨੂੜ ਤੋਂ ਉੱਧਰ ਨਹੀਂ ਆਉਣਾ, ਅਸੀਂ ਬਨੂੜ ਤੋਂ ਇੱਧਰ ਨਹੀਂ ਆਉਣਾ।
ਹੂੰ
ਇਸ ਵਕਤ ਅਕਾਲੀ ਦਲ ਨੂੰ ਮੇਨ ਆਪਣਾ ਅਕਾਲੀ ਦਲ ਦਾ ਵਜੂਦ ਬਚਾਉਣ ਦੀ ਜ਼ਰੂਰਤ ਹੈ, ਸੀਟ ਬਚਾਉਣ ਦੀ ਜ਼ਰੂਰਤ ਨਹੀਂ ਹੈਗੀ ਉਹਨਾਂ ਨੂੰ।
ਜੀ।
ਉਹਨਾਂ ਨੂੰ ਪਤਾ ਹੈ ਕਿ ਅਸੀਂ ਨਹੀਂ ਆਉਣਾ।
ਫਿਰ ਤਾਂ ਉਹਨਾਂ ਨੂੰ ਇਲੈਕਸ਼ਨ ਹੀ ਨਹੀਂ ਲੜਨੇ ਚਾਹੀਦੇ, ਵਜੂਦ ਤੇ ਹੀ ਧਿਆਨ ਦੇਣਾ ਚਾਹੀਦਾ।
ਨਹੀਂ, ਵਜੂਦ ਤੇ Punjab ਬਚਾਓ ਯਾਤਰਾ ਸੁਖਬੀਰ ਬਾਦਲ ਕੱਢਦੇ ਹੀ ਪਏ ਨੇ।
ਹੂੰ
ਕਿੰਨਾ ਕੁ ਰਿਸਪੌਂਸ ਹੈਗਾ, ਕੀ ਹੈਗਾ? ਕੁਝ ਵੀ ਨਹੀਂ ਹੈ। ਉਹ ਸਿਰਫ ਉਹੀ ਅਕਾਲੀ ਨੇ ਜਿਹੜੇ ਰਵਾਇਤੀ ਉਹਨਾਂ ਨਾਲ ਗੱਡੀਆਂ ਦੇ ਪਿੱਛੇ ਤੁਰਦੇ ਨੇ।
ਹੂੰ
ਉਹ ਕਦੀ ਗੱਡੀਆਂ ਦੇ ਅੱਗੇ ਵੀ ਨਹੀਂ ਆਏ, ਨਾ ਉਹਨਾਂ ਦੇ ਕਦੀ ਕੰਮ ਹੁੰਦੇ ਨੇ, ਉਹ ਕੋਈ ਭਲਾ ਨਹੀਂ ਹੁੰਦਾ।
ਜੀ। ਹੂੰ
ਤੇ ਇਸ ਵਕਤ ਅਕਾਲੀ ਦਲ ਦਾ ਤਾਂ ਮੇਨ ਫੋਕਸ ਜਿਹੜਾ ਹੈਗਾ ਕਿ ਉਹਨਾਂ ਨੇ ਅਕਾਲੀ ਦਲ ਬਚਾਉਣਾ, Punjab ਵੀ ਨਹੀਂ, ਅਕਾਲੀ ਦਲ ਬਚਾਉਣਾ।
ਹੂੰ
ਤੇ ਐਨ ਕੇ ਸ਼ਰਮਾ ਨੂੰ ਸਿਰਫ ਇਹ ਹੈਗਾ ਕਿ ਮੇਰਾ ਜ਼ੀਰਕਪੁਰ ਹੈ ਤੇ ਮੇਰਾ ਡੇਰਾ ਬੱਸੀ ਹੈ, ਮੇਰੀ ਟੈਰੀਟਰੀ ਇੰਨੀ ਕੀ ਹੈਗੀ ਹੈ, ਮੈਂ ਬਸ ਇੱਥੋਂ ਹੀ ਜੀਤਣਾ।
ਹੂੰ
ਉਹਨਾਂ ਲਈ ਰਾਜਪੁਰਾ, ਸ਼ੁਤਰਾਨਾ, ਸਮਾਨਾ, ਪਟਿਆਲਾ ਉਹਨਾਂ ਲਈ ਕੋਈ ਮੈਟਰ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਕਦੀ ਉਸ ਏਰੀਏ 'ਚ ਕੰਮ ਹੀ ਨਹੀਂ ਪਏ।
ਪਰ ਪ੍ਰੋਟੋਕੋਲ ਦੇ ਤਹਿਤ ਜਾਣਾ ਤਾਂ ਪਏਗਾ ਨਾ, ਉੱਥੇ ਲੋਕਾਂ ਨਾਲ ਵਿਚਰਨਾ ਤਾਂ ਪਏਗਾ।
ਦੇਖੋ ਜੀ, ਰਾਜਨੀਤੀ ਹੈ, ਜੇ ਤੁਹਾਡੇ ਕੋਲ ਨੌ ਹਲਕੇ ਨੇ ਤੁਹਾਨੂੰ ਨੌ ਦੇ ਨੌ ਪੂਰੇ ਤਾਂ ਕਰਨੇ ਹੀ ਪੈਣਗੇ ਨਾ ਜੀ। ਹੁਣ ਦੇਖਦੇ ਹਾਂ ਆਉਣ ਵਾਲਾ ਸਮੇਂ ਐਨ ਕੇ ਸ਼ਰਮਾ ਨੂੰ ਕੀ ਬਨੂੜ ਤੱਕ ਲੈ ਕੇ ਜਾਂਦਾ ਹੈ ਕਿ ਨਹੀਂ ਲੈ ਕੇ ਜਾਂਦਾ, ਕਿ ਉਹ ਸਿਰਫ ਛੱਤ ਪਿੰਡ ਤੋਂ ਲੈ ਕੇ ਲਾਲੜੂ ਤੱਕ ਹੀ ਰਾਜਨੀਤੀ ਕਰਨਗੇ।
ਜੀ।
ਇਹ ਦੇਖਣਾ ਬਹੁਤ ਜ਼ਰੂਰੀ ਰਹੇਗਾ ਕਿ ਐਨ ਕੇ ਸ਼ਰਮਾ ਦਾ ਦਾਇਰਾ ਇਸ ਤੋਂ ਵੱਧ ਵੱਡਾ ਹੈ ਕਿ ਸਿਰਫ ਡੇਰਾ ਬੱਸੀ, ਲਾਲੜੂ ਤੇ ਛੱਤ ਤੱਕ ਹੈਗਾ।
ਹੂੰ ਬਿਲਕੁਲ। ਅੱਛਾ, ਜਾਣ ਤੋਂ ਪਹਿਲਾਂ ਇੱਕ ਆਖਰੀ ਗੱਲ ਕਰ ਲੈਂਦੇ ਹਾਂ ਕਿ ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਨੇ, ਔਰ ਬੀਤੇ ਦਿਨ ਹਰਸਿਮਰਤ ਕੌਰ ਬਾਦਲ ਨੇ ਵੀ ਕਿਹਾ ਕਿ ਉਹ ਪਾਰਟੀ ਦੇ ਸਿਆਣੇ ਨੇ, ਪਾਰਟੀ ਨਾਲ ਜੁੜੇ ਹੋਏ ਨੇ, ਪਰ ਉਹਨਾਂ ਦੇ ਧੀ ਪੁੱਤ ਉਹਨਾਂ ਦੀ ਮੰਨਦੇ ਨਹੀਂ ਹੈਗੇ, ਔਰ ਪਰਮਪਾਲ ਕੌਰ ਨੂੰ ਟਿਕਟ ਦੇ ਵੀ ਦਿੱਤੀ ਗਈ ਹੈ ਬੀਜੇਪੀ ਵੱਲੋਂ।
ਹਾਂਜੀ। ਹੂੰ ਹੂੰ
ਇਸ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਡੈਮੋਕ੍ਰੈਟਿਕ ਕੰਟਰੀ ਹੈ, ਕੋਈ ਕੀ ਬਠਿੰਡਾ ਤੋਂ, ਹਾਂ, ਮੈਡਮ ਪਰਮਪਾਲ ਕੌਰ ਜੀ ਨੂੰ ਮਿਲੀ ਹੈ ਬੀਜੇਪੀ, ਬਠਿੰਡਾ ਤੋਂ ਟਿਕਟ ਦਿੱਤੀ ਬੀਜੇਪੀ ਨੇ ਦਿੱਤੀ ਹੈ।
ਬਠਿੰਡਾ ਬਠਿੰਡਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੈ। ਜੀ।
ਉਹਨਾਂ ਦੀ ਆਪਸੀ ਫੈਮਿਲੀ 'ਚ ਬਣੇ ਨਾ ਬਣੇ, ਉਹ ਇਹਨਾਂ ਦਾ ਇੱਕ ਆਪਣਾ ਪਰਸਨਲ ਮੈਟਰ ਹੈਗਾ, ਉਹਦਾ ਇੰਨਾ ਵੱਡਾ ਕੋਈ ਇੰਪੈਕਟ ਨਹੀਂ ਪੈਂਦਾ ਕਿ ਸਿਆਸਤ 'ਤੇ।
ਹੂੰ
ਦੇਖਣਾ ਤਾਂ ਇਹ ਹੈਗਾ ਹੈ ਕਿ ਉਹ ਬੀਜੇਪੀ ਉਹ ਗਏ ਕਿਉਂ ਬੀਜੇਪੀ 'ਚ।
ਹੂੰ
ਇਹ ਤਾਂ ਅਕਾਲੀ ਦਲ ਨੂੰ ਸੋਚਣਾ ਚਾਹੀਦਾ ਨਾ ਕਿ ਅਕਾਲੀ ਦਲ 'ਚ ਕਿਉਂ ਨਹੀਂ ਉਹ ਅਟਰੈਕਟ ਹੋਏ, ਜਿੱਥੇ ਉਹਨਾਂ ਦੇ ਸਹੁਰਾ ਸਾਹਿਬ ਇੰਨੇ ਸਾਲ ਤੋਂ ਅਕਾਲੀ ਦਲ ਨਾਲ ਜੁੜੇ ਹੈ। ਇਹ ਤਾਂ ਵੀਕਨੈਸ ਅਕਾਲੀ ਦਲ ਦੀ ਹੈ ਨਾ ਜੀ, ਇਹ ਬੀਜੇਪੀ ਦੀ ਕੋਈ ਤਾਕਤ ਨਹੀਂ ਹੈ ਕਿ ਬੀਜੇਪੀ ਨੇ ਖਿੱਚ ਲਿਆ ਉਹਨਾਂ ਨੂੰ।
ਹੂੰ ਜੀ।
ਇਹ ਵੀਕਨੈਸ ਇੱਕ ਅਕਾਲੀ ਦਲ ਦੀ ਰਹੀ ਕਿ ਉਹ ਉਹਨਾਂ ਨੂੰ ਕਿਉਂ ਨਹੀਂ ਆਪਣੇ ਵੱਲ ਅਟਰੈਕਟ ਕਰ ਪਾਈ। ਹੁਣ ਤੁਸੀਂ ਇਹ ਸੋਚੋ, ਜਦ ਉਹ ਉਹਨਾਂ ਨੂੰ ਅਟਰੈਕਟ ਨਹੀਂ ਕਰ ਪਾਈ ਤੇ ਅਕਾਲੀ ਦਲ ਕੋਲ ਐਸਾ ਕਿਹੜਾ ਕੋਈ ਹੈ ਮੈਨੀਫੈਸਟੋ ਜਾਂ ਚੀਜ਼ ਜਿਹੜੀ ਕਿ ਉਹ ਆਪਣੇ ਵੋਟਰਾਂ ਨੂੰ ਅਟਰੈਕਟ ਕਰ ਪਾਵੇ?
ਜੀ। ਹੂੰ ਜੀ। ਬਿਲਕੁਲ।
ਇੰਨੇ ਪੁਰਾਣੇ ਮਲੂਕਾ ਸਾਹਿਬ ਜੁੜੇ ਹੋਏ ਨੇ, ਹਾਲੇ ਵੀ ਹੈਗੇ ਨੇ ਮਲੂਕਾ ਸਾਹਿਬ ਅਕਾਲੀ ਦਲ ਵਿੱਚ, ਕਿ ਉਹਨਾਂ ਦੀ ਨੂੰਹ ਅਗਰ ਗਈ ਹੈ, ਕੁਛ ਨਾ ਕੁਛ ਵੀਕਨੈਸ ਤਾਂ ਅਕਾਲੀ ਦਲ ਵਿੱਚ ਵੀ ਰਹੀ ਹੋਏਗੀ ਨਾ ਜੀ ਜਾਣ ਦੀ।
ਜੀ। ਹੂੰ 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 ਜੀ।
ਇਸ ਚੀਜ਼ ਬਾਰੇ ਸੁਖਬੀਰ ਬਾਦਲ ਜੀ ਦਾ ਬਿਆਨ ਆਉਣਾ ਬਹੁਤ ਜ਼ਰੂਰੀ ਸੀਗਾ ਕਿ ਵੀ ਅਸੀਂ ਕਿਉਂ ਨਹੀਂ ਉਹਨਾਂ ਨੂੰ ਰੋਕ ਪਾਏ।
ਹੂੰ ਅੱਛਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਲ੍ਹ ਇੱਕ ਹੋਰ ਬਦਲੀ ਹੋਈ ਹੈ। ਪਵਨ ਕੁਮਾਰ ਟੀਨੂ ਜਿੱਦਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ ਤਾਂ ਅੱਜ ਹੀ ਉਹਨਾਂ ਦੀ ਟਿਕਟ ਦਾ ਜਲੰਧਰ ਤੋਂ ਐਲਾਨ ਕਰ ਦਿੱਤਾ ਜਾਂਦਾ ਹੈ।
ਬਿਲਕੁਲ ਜੀ,
ਤਾਂ ਉੱਥੇ ਪਹਿਲਾਂ ਤੋਂ ਹੀ ਜੋ ਬਗਾਵਤ ਕਰ ਚੁੱਕੇ ਆਮ ਆਦਮੀ ਪਾਰਟੀ ਦੇ ਸਾਥੀ ਪੁਰਾਣੇ ਆਪਾਂ ਕਹਿ ਲਈਏ ਸੁਸ਼ੀਲ ਕੁਮਾਰ ਰਿੰਕੂ ਵੀ ਨੇ, ਤਾਂ ਅਜਿਹੇ ਦੇ ਵਿੱਚ ਤੁਹਾਨੂੰ ਲੱਗਦਾ ਕਿ ਪਵਨ ਕੁਮਾਰ ਟੀਨੂ ਜੋ ਆਮ ਆਦਮੀ ਪਾਰਟੀ ਦੇ ਲਈ ਇੱਕ ਮਜ਼ਬੂਤ ਐਸੈਟ ਸਾਬਤ ਹੋ ਪਾਣਗੇ?
ਬਿਲਕੁਲ ਜੀ। ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਟ੍ਰੈਟੇਜੀ ਹੈ ਜੀ, ਵਰਕਿੰਗ ਸਟ੍ਰੈਟੇਜੀ, ਜਨਤਾ ਨਾਲ ਵਿਚਰਨ ਦੀ ਸਟ੍ਰੈਟੇਜੀ ਜਿਹੜੀ ਹੈ ਨਾ, ਉਹ ਬਹੁਤ ਨਾਰਮਲ ਤੇ ਸਰਲ ਹੈਗੀ ਹੈ।
ਜੀ।
ਇਹ ਬਹੁਤ ਜਲਦੀ ਕਨੈਕਟ ਕਰ ਜਾਂਦੇ ਨੇ ਜਨਤਾ ਨਾਲ।
ਹੂੰ
ਅਗਰ ਨਾ ਕਰਦੇ ਹੁੰਦੇ ਤੇ ਸਰਕਾਰ ਨਾ ਬਣਾ ਪਾਉਂਦੇ।
ਪਰ ਹੁਣ ਆਮ ਲੋਕ ਵੀ ਪੁੱਛਣ ਲੱਗੇ ਨੇ ਕਿ ਕੀ ਜਦੋਂ ਤੁਸੀਂ ਪਾਰਟੀ ਦੇ ਵਿੱਚ ਕਿਸੇ ਨੂੰ ਸ਼ਾਮਿਲ ਕਰਦੇ ਹੋ ਤਾਂ ਤੁਸੀਂ ਉਹਦਾ ਪਿਛਲਾ ਬੈਕਗ੍ਰਾਉਂਡ ਸਾਰਾ ਭੁਲਾ ਦਿੰਦੇ ਹੋ?
ਦੇਖੋ ਜੀ, ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਹੈ। ਪਹਿਲੇ ਦਿੱਲੀ ਤਾਂ ਇਹਨਾਂ ਨੇ ਅੱਛਾ ਕੰਟਰੋਲ ਕਰਕੇ ਰੱਖਿਆ, ਸੰਭਾਲਿਆ ਹੋਇਆ, ਕਿਉਂਕਿ ਦਿੱਲੀ ਇੱਕ ਸ਼ਹਿਰ ਹੈ, ਠੀਕ ਹੈ ਨਾ ਜੀ, ਯੂਨੀਅਨ ਟੈਰੀਟਰੀ ਹੈ, ਇਹ ਵੱਡਾ ਇੱਕ ਸਟੇਟ ਨਹੀਂ ਹੈਗਾ।
ਜੀ। ਹੂੰ ਜੀ।
Punjab ਜਿਹੜੀ ਸਟੇਟ ਹੈਗੀ, ਇੱਕ ਬਹੁਤ India ਦੀ ਕਰੂਸ਼ਲ ਸਟੇ ਸਟੇਟ ਹੈਗੀ ਹੈ।
ਹੂੰ
ਇੱਥੇ ਹਰ ਬੰਦੇ ਦਾ ਬੈਕਗਰਾਉਂਡ ਇਹਨਾਂ ਨੂੰ ਚੈੱਕ ਕਰਨਾ ਚਾਹੀਦਾ ਸੀਗਾ।
ਜੀ।
ਹੁਣ ਸ਼ੀਤਲ ਅੰਗੁਰਾਲ ਹੋ ਗਿਆ, ਰਿੰਕੂ ਹੋ ਗਏ, ਇਹ ਬੀਜੇਪੀ ਚਲੇ ਗਏ ਹੈਗੇ, ਤਾਂ ਇਹ ਵੀ ਕਾਂਗਰਸ ਤੋਂ ਸੀਗੇ ਪਹਿਲੇ।
ਹੂੰ ਜੀ। ਹੂੰ
ਆਮ ਆਦਮੀ ਪਾਰਟੀ ਨੇ ਜਦ ਬੇਸ ਬਣਾਉਣਾ ਸ਼ੁਰੂ ਕੀਤਾ ਨਾ, ਉਹ ਜਿਹਨੂੰ ਕਹਿੰਦੇ ਨਾ ਨੀਹਾਂ ਥੋੜ੍ਹੀਆਂ ਥੋੜ੍ਹੀਆਂ ਹਲੀ ਕੱਚੀਆਂ ਰੱਖ ਗਏ।
ਹੂੰ ਹੂੰ
ਜੇ ਇਹ ਨੀਹਾਂ ਇਹਨਾਂ ਨੇ ਪੱਕੀਆਂ ਰੱਖੀਆਂ ਹੁੰਦੀਆਂ ਤੇ ਅੱਜ ਇਹ ਇਮਾਰਤਾਂ ਮਜ਼ਬੂਤ ਇਹਨਾਂ ਦੀਆਂ ਖੜੀਆਂ ਰਹਿੰਦੀਆਂ।
ਹੂੰ
ਤੇ ਬੈਕਗਰਾਉਂਡ ਜੇ ਚੈੱਕ ਇਹਨਾਂ ਦਾ ਕੀਤਾ ਜਾਂਦਾ ਤੇ ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਪਹਿਲੀ ਵਾਰ ਵੀ ਟਿਕਟ ਇਹ ਨਾ ਦਿੰਦੇ।
ਹੂੰ
ਇਹ ਇਹਨੂੰ ਕਹਿੰਦੇ ਇੱਕ ਪੋਲੀਟੀਕਲ ਗੱਦਾਰੀ ਜਿਹੜੀ ਹੁੰਦੀ ਹੈ ਨਾ ਜੀ, ਇਹ ਦਲ ਬਦਲਾਓ ਨਹੀਂ ਹੈ।
ਜੀ।
ਇਹ ਇਲੈਕਸ਼ਨਾਂ ਦੇ ਵਿੱਚ ਕੁਝ ਇਹੋ ਜਿਹੇ ਹੁੰਦੇ ਨੇ ਹਮੇਸ਼ਾ ਜਿਹੜੇ ਇੱਧਰ ਤੋਂ ਉੱਧਰ ਜੰਪ ਕਰਦੇ ਹੀ ਕਰਦੇ ਨੇ।
ਹੂੰ ਹੂੰ ਜੀ।
ਇਹਦੇ ਵਾਸਤੇ ਆਮ ਆਦਮੀ ਪਾਰਟੀ ਨੂੰ ਇੱਕ ਡਿਸਕਸ਼ਨ ਆਪਣੇ ਇੰਟਰਨਲ ਰੱਖਣੀ ਚਾਹੀਦੀ ਹੈ ਕਿ ਅੱਗੇ ਤੋਂ ਅਗਰ ਅਸੀਂ ਟਿਕਟ ਦੇਣੀ ਹੈ ਤੇ ਉਹ ਬੰਦਾ ਦਾ ਬੈਕਗਰਾਉਂਡ ਕੀ ਹੈ, ਉਹਦੀ ਹਿਸਟਰੀ ਕੀ ਹੈ ਤੇ ਉਹ ਕਿੰਨਾ ਕੁ ਮਜ਼ਬੂਤ ਸਾਡੀ ਪਾਰਟੀ 'ਚ ਰਹਿੰਦਾ।
ਹੂੰ ਅੱਛਾ, ਚਰਨਜੀਤ ਚੰਨੀ ਵੀ ਉੱਥੇ ਹੀ ਨੇ।
ਦੇਖੋ, ਇਹ ਤਾਂ ਬੜੀ ਵਧੀਆ ਵਧੀਆ ਗੱਲ ਹੋ ਗਈ, ਚਰਨਜੀਤ ਚੰਨੀ ਜੀ ਨੂੰ ਕਾਂਗਰਸ ਨੇ ਫਿਰ ਮੌਕਾ ਦਿੱਤਾ ਔਰ ਜਲੰਧਰ ਤੋਂ ਮੌਕਾ ਦਿੱਤਾ। ਤੁਸੀਂ ਇਹ ਦੇਖੋ, ਮਤਲਬ ਚਰਨਜੀਤ ਚੰਨੀ ਦੇ ਉੱਪਰ ਇੰਨਾ ਭਰੋਸਾ ਕਾਂਗਰਸ ਨੇ ਜਤਾਇਆ ਹੋਇਆ, ਇਹਦਾ ਮਤਲਬ ਕੁਛ ਨਾ ਕੁਛ ਫੀਲ ਗੁੱਡ ਫੈਕਟਰ ਚਰਨਜੀਤ ਚੰਨੀ ਦਾ ਹੋਏਗਾ ਨਾ, ਕਿ ਜਿਹੜਾ ਉਹਨਾਂ ਨੂੰ ਜਲੰਧਰ ਸਪੈਸ਼ਲ ਸੀਟ ਦਿੱਤੀ ਗਈ ਹੈ।
ਜੀ। ਹੂੰ ਹੂੰ ਚਲੋ ਕੁਛ ਤਾਂ ਪੋਜ਼ਿਟਿਵਿਟੀ ਕਾਂਗਰਸ ਦੇ ਹਿੱਸੇ ਵੀ ਆ ਚੁੱਕੀ ਹੈ।
ਕਾਂਗਰਸ ਨਹੀਂ, ਕਾਂਗਰਸ ਦਾ ਪੋਜ਼ਿਟਿਵਿਟੀ ਹੈ, ਪਰ ਚੱਕਰ ਹੈ ਕਿ ਕਾਂਗਰਸ ਦੀ ਥੋੜ੍ਹੀ ਜਿਹੀ ਆਪਣੀ ਇੰਟਰਨਲ ਜਿਹੜੀ ਪੋਲਿਟਿਕਸ ਹੈ ਨਾ, ਉਹ ਸੁਧਾਰਨ ਦੀ ਜ਼ਰੂਰਤ ਹੈਗੀ ਹੈ। ਬੇਸ ਥੋੜ੍ਹਾ ਜਿਹਾ ਸਟਰੋਂਗ
ਕਿਤੇ ਨਾ ਕਿਤੇ ਰੁੱਸਿਆ ਹੋਇਆਂ ਨੂੰ ਮਨਾਉਣ ਦੀ ਵੀ ਲੋੜ ਪੈਣ ਵਾਲੀ
ਮਨਾਉਣ ਦੀ ਲੋੜ ਪਏਗੀ, ਕਿਉਂਕਿ ਹਾਲੀ ਦੇਖੋ ਨਵੇਂ ਨਾਮ ਐਲਾਨ ਹੋਣੇ ਨੇ ਤੇ ਦੇਖਦੇ ਹਾਂ ਕਾਂਗਰਸ ਵਿੱਚ ਪ੍ਰਤਾਪ ਬਾਜਵਾ ਜੀ ਨੂੰ ਕੀ ਮਿਲਦਾ ਹੈ, ਹੋਰ ਵੀ ਕਈ ਵੱਡੇ ਨਾਮ, ਸੁੱਖੀ ਰੰਧਾਵਾ ਜੀ ਨੂੰ ਕੀ ਮਿਲਦਾ
ਜੀ। ਜੀ ਸੁੱਖੀ ਰੰਧਾਵਾ ਜੀ ਦਾ ਨਾਮ ਆ ਰਿਹਾ ਲੁਧਿਆਣਾ ਟਿਕਟ ਦੇ ਲਈ, ਉਹਨਾਂ ਦਾ ਮੁਕਾਬਲਾ ਰਵਨੀਤ ਬਿੱਟੂ ਨਾਲ ਹੋ ਸਕਦਾ ਹੈ।
ਆ ਰਿਹਾ ਲੁਧਿਆਣੇ ਤੋਂ। ਇਹ ਦੇਖਣ ਇਹ ਦੇਖਣ ਲਾਇਕ ਹੋਏਗਾ। ਰਵਨੀਤ ਬਿੱਟੂ ਨਾਲ ਹੋਣਾ, ਦੇਖੋ ਉਹ ਵੀ ਪੱਕੇ ਕਾਂਗਰਸੀ ਰਹੇ ਨੇ।
ਜੀ।
ਹਾਲੇ ਤਾਂ ਭਾਰਤ ਭੂਸ਼ਣ ਆਸ਼ੂ ਦਾ ਦੇਖਣਾ ਕੀ ਰੁਖ ਪੈਂਦਾ।
ਹੂੰ
ਇਸ ਕਰਕੇ ਹੁਣ ਇਹ ਜਦ ਇਲੈਕਸ਼ਨ ਸਿਰ ਤੇ ਹੁੰਦੇ ਨਾ ਜੀ ਪ੍ਰਦੀਪ ਜੀ, ਇਹਦੇ ਵਿੱਚ ਇਹ ਜਨਤਾ ਦਾ ਬੜਾ ਵੱਡਾ ਇੱਕ ਅਹਿਮ ਰੋਲ ਹੋ ਜਾਂਦਾ ਲੋਕ ਸਭਾ ਇਲੈਕਸ਼ਨਸ ਵਿੱਚ।
ਜੀ ਹੂੰ
ਐਮਐਲਏ ਇਲੈਕਸ਼ਨ ਨਹੀਂ ਹੈ, ਇਹ ਵੱਡੇ ਵੱਡੇ ਦੇਸ਼ ਦੇ ਇਲੈਕਸ਼ਨਸ ਨੇ, ਤੇ ਇਹਦੇ ਵਿੱਚ ਹਰ ਇੱਕ ਲੀਡਰ ਦਾ ਕੀ ਰੁਖ, ਕੀ ਸਿਸਟਮ, ਕੀ ਮੂਡ ਹੈਗਾ, ਇਹ ਪਲ ਪਲ ਬਦਲਦਾ ਰਹਿੰਦਾ ਮੌਸਮ ਵਾਂਗੂ।
ਬਿਲਕੁਲ।
ਹੁਣ ਜਿਸ ਤਰ੍ਹਾਂ ਕੱਲ੍ਹ ਬਰਸਾਤ ਹੋ ਕੇ ਹਟੀ ਹੈ, ਅਨਵਾਂਟੇਡਲੀ ਹੋ ਕੇ ਹਟੀ ਹੈ, ਤੇ ਇਸ ਤਰ੍ਹਾਂ ਹੀ ਸਿਆਸੀ ਬਰਸਾਤਾਂ ਹਾਲੀ ਬਹੁਤ ਹੋਣੀਆਂ ਨੇ।
ਜੀ। ਜੀ। ਬਿਲਕੁਲ। ਤਾਂ ਦੋਸਤੋ, Satta Dangal ਦੇ ਵਿੱਚ ਫਿਲਹਾਲ ਇੰਨਾ ਹੀ। ਸਿਆਸੀ ਗਲਿਆਰਿਆਂ ਦੀਆਂ ਸਾਰੀਆਂ ਕਨਸੂਹਾਂ, ਸਾਰੀਆਂ ਖਬਰਾਂ, ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਤੇ ਇਦਾਂ ਦੇ ਡਿਸਕਸ਼ਨ ਅੱਗੇ ਵੀ ਚੱਲਦੇ ਰਹਿਣਗੇ। ਤਾਂ ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ, ਜਲਦ ਮੁਲਾਕਾਤ ਹੋਵੇਗੀ ਨਵੇਂ ਐਪੀਸੋਡ ਦੇ ਨਾਲ। ਉਦੋਂ ਤੱਕ ਲਈ ਵੇਖਦੇ ਰਹੋ Public Guardian news. ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।